ਹਾਂਜੀ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਲਓ ਤਾਂ ਕਿ ਹਰ ਜੋ ਨਵੀਂ ਵੀਡੀਓ ਬਣੇਗੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਬਾਰੇ ਡਿਸਕਸ ਕਰਾਂਗੇ। ਪਹਿਲਾਂ ਉਹਨਾਂ ਦੇ ਜੀਵਨ ਬਾਰੇ ਸਾਰਾ ਪੜਾਂਗੇ, ਬਾਅਦ ਚ ਐਂਡ 'ਚ ਐਮ ਸੀ ਕਿਊ ਕਰਾਂਗੇ। ਇਹ ਟੌਪਿਕ ਹਰੇਕ ਐਗਜ਼ਾਮ ਦੇ ਲਈ ਜੋ ਵੀ ਆਪਣੇ ਪੰਜਾਬ ਦੇ ਵਿੱਚ ਹੁੰਦਾ ਗਾ ਉਹਦੇ ਲਈ ਬੜਾ ਮੇਨ ਮਹੱਤਵਪੂਰਨ ਟੌਪਿਕ ਹੈ ਇਹ। ਖਾਸ ਕਰਕੇ ਟੀਚਿੰਗ ਲਾਈਨ ਨਾਲ ਸੰਬੰਧਿਤ ਐਗਜ਼ਾਮ ਨੇ, mastercadre, lecturer ਜਾਂ ਪੁਲਿਸ, ਪਟਵਾਰੀ, ਜਿੰਨੇ ਵੀ ਐਗਜ਼ਾਮ ਹੁੰਦੇ ਆ ਉਹਨਾਂ ਦੇ ਲਈ ਬੜਾ ਇਹ ਮੇਨ ਟੌਪਿਕ ਆ ਬੰਦਾ ਸਿੰਘ ਬਹਾਦਰ ਜੀ ਦਾ। ਸ਼ੁਰੂ ਕਰਦੇ ਹਾਂ ਜੀ ਬੰਦਾ ਸਿੰਘ ਬਹਾਦਰ ਜੀ ਦੇ ਜਨਮ ਤੋਂ। ਹਾਂਜੀ, ਬੰਦਾ ਸਿੰਘ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਉਹ ਹੋਇਆ ਸੀ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਨੂੰ। ਕਿੱਥੇ ਹੋਇਆ ਸੀ? ਕਸ਼ਮੀਰ ਦਾ ਇੱਕ ਜ਼ਿਲ੍ਹਾ ਹੈਗਾ ਪੁੰਛ, ਪੁੰਛ ਜ਼ਿਲ੍ਹੇ ਦੇ ਵਿੱਚ ਰਜੌਰੀ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ। ਮਾਤਾ ਦਾ ਨਾਮ ਸੁਲੱਖਣੀ ਦੇਵੀ ਸੀ ਤੇ ਪਿਤਾ ਦਾ ਨਾਮ ਸੀ ਰਾਮਦੇਵ। ਤੇ ਇਹਨਾਂ ਦਾ ਜਿਹੜਾ ਸੰਬੰਧ ਸੀ ਉਹ ਡੋਗਰਾ ਰਾਜਪੂਤ, ਡੋਗਰਾ ਰਾਜਪੂਤ ਜਾਤੀ ਦੇ ਨਾਲ ਇਹਨਾਂ ਦਾ ਸੰਬੰਧ ਸੀਗਾ। ਪਿਤਾ ਦਾ ਨਾਮ ਰਾਮਦੇਵ ਸੀ ਤੇ ਇਹਨਾਂ ਦੇ ਬਚਪਨ ਦਾ ਨਾਮ ਕੀ ਰੱਖਿਆ ਗਿਆ? ਉਹ ਲਛਮਣ ਦਾਸ ਰੱਖਿਆ ਗਿਆ। ਕਈ ਕਿਤਾਬਾਂ ਲਛਮਣ ਦੇਵ ਵੀ ਕਹਿੰਦੀਆਂ ਨੇ, ਕਈ ਕਿਤਾਬਾਂ ਤੇ ਲਛਮਣ ਦੇਵ ਵੀ, ਤੁਸੀਂ ਇਕੱਲਾ ਲਛਮਣ ਯਾਦ ਰੱਖਣਾ, ਲਛਮਣ ਦੇਵ ਜਾਂ ਦਾਸ ਇਹ ਆਊਗਾ। ਹੁਣ ਇਹ ਇਹਨਾਂ ਦਾ ਪਰਿਵਾਰ ਜਾਂ ਇਹਨਾਂ ਦੇ ਮਾਤਾ ਪਿਤਾ ਕਸ਼ਮੀਰ 'ਚ ਰਹਿੰਦੇ ਆ। ਕਸ਼ਮੀਰ 'ਚ ਪਹਾੜ ਨੇ, ਪਹਾੜੀ ਇਲਾਕਾ ਗਾ, ਇਸੇ ਕਰਕੇ ਇਹਨਾਂ ਦੇ ਪਿਤਾ ਜਿਹੜੇ ਉਹ ਉੱਥੇ ਮਾੜਾ ਮੋਟਾ ਖੇਤੀ ਦਾ ਕੰਮ ਕਰਦੇ ਸੀਗੇ। ਤੇ ਬੰਦਾ ਸਿੰਘ ਬਹਾਦਰ ਨੂੰ ਉੱਥੇ ਸਿੱਖਿਆ ਪ੍ਰਾਪਤ ਕਰਨ ਦਾ ਕੋਈ ਮੌਕਾ ਨਹੀਂ ਮਿਲਿਆ। ਪਹਾੜੀ ਇਲਾਕਾ ਸੀਗਾ, ਪਿਤਾ ਨਾਲ ਇਹਨਾਂ ਨੂੰ ਕੰਮ ਦੇ ਵਿੱਚ ਮਦਦ ਕਰਨੀ ਪੈਂਦੀ ਸੀਗੀ। ਤੇ ਬਚਪਨ ਦੇ ਵਿੱਚ ਹੀ ਫਿਰ ਇਹਨਾਂ ਨੇ ਪਿਤਾ ਦੀ ਸਹਾਇਤਾ ਜਿਹੜੀ ਉਹ ਖੇਤੀਬਾੜੀ ਦੇ ਵਿੱਚ ਕੀਤੀ। ਤੇ ਉੱਥੇ ਹੀ ਫਿਰ ਜੰਗਲਾਂ ਦੇ ਵਿੱਚ ਕੀ ਹੁੰਦਾ ਸੀ, ਇਹ ਤੀਰ ਕਮਾਨ ਲੈ ਜਾਂਦੇ ਤੇ ਉੱਥੇ ਜਾ ਕੇ ਸ਼ਿਕਾਰ ਕਰਨਾ ਜਿਹੜਾ ਸ਼ੁਰੂ ਕਰ ਦਿੰਦੇ ਸੀਗੇ। ਕਹਿਣ ਦਾ ਮਤਲਬ ਇਹ ਇੱਕ ਚੰਗੇ ਨਿਪੁੰਨ ਸ਼ਿਕਾਰੀ ਤੇ ਪੱਕੇ ਨਿਸ਼ਾਨੇਬਾਜ਼ ਬਣ ਗਏ ਸੀਗੇ। ਠੀਕ ਹੈ ਜੀ, ਆਪਣੇ ਪਿਤਾ ਨਾਲ ਜੰਗਲਾਂ ਜਾਂਦੇ, ਖੇਤੀ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਤੇ ਉੱਥੇ ਫਿਰ ਇਹ ਇੱਕ ਚੰਗੇ ਸ਼ਿਕਾਰੀ ਬਣ ਗਏ, ਬਹੁਤਾ ਪੜ੍ਹੇ ਲਿਖੇ ਨਹੀਂ। ਤੇ ਇਸ ਤਰ੍ਹਾਂ ਇੱਕ ਵਾਰ ਫਿਰ ਇੱਕ ਘਟਨਾ ਹੁੰਦੀ ਆ, ਹਿਰਨੀ ਦਾ ਸ਼ਿਕਾਰ ਕਰਦੇ ਆ ਇਹ। ਤਾਂ ਪੰਦਰਾਂ ਸਾਲ ਦੀ ਉਮਰ ਸੀਗੀ ਬੰਦਾ ਸਿੰਘ ਬਹਾਦਰ ਦੀ। ਇਹ ਸ਼ਿਕਾਰ ਖੇਡਣ ਜੰਗਲ 'ਚ ਜਾਂਦੇ ਆ ਤੇ ਸ਼ਿਕਾਰ ਖੇਡਦੇ ਖੇਡਦੇ ਇਹਨਾਂ ਤੋਂ ਇੱਕ ਤੀਰ ਗਰਭਵਤੀ ਹਿਰਨੀ ਦੇ ਜਾ ਲੱਗਦਾ ਗਾ ਤੇ ਉਹ ਹਿਰਨੀ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਤੇ ਉਹਦੇ ਜਿਹੜੇ ਕੁੱਖ ਦੇ ਵਿੱਚ ਪਲ ਰਿਹਾ ਬੱਚਾ ਸੀ, ਦੋਨੋਂ ਤੜਫ ਤੜਫ ਕੇ ਮਰ ਗਏ। ਤੇ ਇਸ ਘਟਨਾ ਦਾ ਫਿਰ ਬੰਦਾ ਸਿੰਘ ਬਹਾਦਰ ਦੇ ਮਨ ਤੇ ਬਹੁਤ ਡੂੰਘਾ ਪ੍ਰਭਾਵ ਪਿਆ ਵੀ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ, ਬੇਕਸੂਰ ਜਾਨਵਰ ਮਾਰਿਆ ਗਿਆ। ਤੇ ਅੱਗੇ ਤੋਂ ਬੰਦਾ ਸਿੰਘ ਬਹਾਦਰ ਨੇ ਸ਼ਿਕਾਰ ਖੇਡਣ ਤੋਂ ਤੌਬਾ ਕਰ ਲਈ ਵੀ ਬਈ ਇਹ ਤੋਂ ਬਾਅਦ ਮੈਂ ਸ਼ਿਕਾਰ ਨਹੀਂ ਖੇਡਦਾ, ਤੇ ਦੁਨੀਆਂਦਾਰੀ ਨੂੰ ਛੱਡਣ ਦਾ ਫੈਸਲਾ ਕਰ ਲਿਆ ਵੀ ਹੁਣ ਭਾਈ ਮੇਰੇ ਜਿਹੜੇ ਮਨ ਤੇ ਬੜਾ ਬੋਝ ਆ ਵੀ ਮੈਥੋਂ ਜਿਹੜੀ ਹਿਰਨੀ ਦਾ ਕਤਲ ਹੋ ਗਿਆ ਤੇ ਇਹ ਹੁਣ ਬੋਝ ਕਿਵੇਂ ਲਹੂਗਾ, ਜਾਂ ਇੱਕ ਤਰ੍ਹਾਂ ਦਾ ਪਾਪ ਚੜ੍ਹ ਗਿਆ ਸਿਰ ਤੇ ਵੀ ਮੈਂ ਆਪਦਾ ਪਾਪ ਕਿਵੇਂ ਧੋਵਾਂ। ਫਿਰ ਇਹ ਕੀ ਸੋਚਦੇ ਆ ਵੀ ਆਪਾਂ ਘਰ-ਬਾਰ ਛੱਡ ਕੇ ਵੈਰਾਗੀ ਹੋ ਜਾਈਏ। ਇਹ ਤੋਂ ਬਾਅਦ ਫਿਰ ਵੈਰਾਗੀ ਹੋਣਗੇ। ਜਾਨਕੀ ਪ੍ਰਸਾਦ ਵੈਰਾਗੀ ਕੋਈ ਨਾਂ ਦਾ ਬੰਦਾ ਸੀ, ਉਹਨੇ ਦੱਸਿਆ ਵੀ ਭਾਈ ਤੂੰ ਜਾ ਤੀਰਥ ਸਥਾਨਾਂ ਦੀ ਯਾਤਰਾ ਕਰ ਤੇ ਤੇਰਾ ਜਿਹੜਾ ਵੀ ਤੇਰੇ ਤੋਂ ਪਾਪ ਹੋਇਆਗਾ ਉਹ ਪਾਪ ਤੇਰੇ ਤੋਂ ਮਤਲਬ ਉਹ ਕਲੰਕ ਜਿਹੜਾ ਤੇਰੇ ਲੱਗਿਆਗਾ ਵੀ ਹਿਰਨੀ ਦੇ ਸ਼ਿਕਾਰ ਵਾਲਾ, ਉਹ ਤੇਰੇ ਮੱਥੇ ਤੋਂ ਕਲੰਕ ਲਹਿ ਜੂਗਾ। ਤਾਂ ਜਾਨਕੀ ਪ੍ਰਸਾਦ ਬੈਰਾਗੀ ਦੇ ਪ੍ਰਭਾਵ ਹੇਠ ਆ ਕੇ ਬੰਦਾ ਸਿੰਘ ਬਹਾਦਰ ਨੇ ਘਰ ਛੱਡਤਾ ਤੇ ਉਹਦਾ ਨਾਮ ਜਿਹੜਾ ਜਾਨਕੀ ਪ੍ਰਸਾਦ ਬੈਰਾਗੀ ਨੇ ਬਦਲ ਕੇ ਮਾਧੋ ਦਾਸ ਰੱਖਤਾ। ਠੀਕ ਹੈ ਜੀ। ਹੁਣ ਇੱਥੇ ਬਚਪਨ ਦਾ ਨਾਮ ਉਹਨਾਂ ਦੇ ਲਛਮਣ ਦੇਵ ਸੀ ਜਾਂ ਦਾਸ ਸੀਗਾ, ਤੇ ਜਦੋਂ ਹਿਰਨੀ ਦਾ ਸ਼ਿਕਾਰ ਕੀਤਾ ਘਟਨਾ ਦਾ ਬੜਾ ਡੂੰਘਾ ਪ੍ਰਭਾਵ ਪਿਆ ਤੇ ਇਹ ਫਿਰ ਇਹਨਾਂ ਨੇ ਘਰ ਛੱਡਣ ਦਾ ਫੈਸਲਾ ਕੀਤਾ ਸੀ। ਤੇ ਜਾਨਕੀ ਪ੍ਰਸਾਦ ਬੈਰਾਗੀ ਨਾਂ ਦੇ ਬੰਦੇ ਦੇ ਪ੍ਰਭਾਵ ਹੇਠ ਆ ਕੇ ਇਹਨਾਂ ਨੇ ਘਰ ਛੱਡਿਆ ਤੇ ਇਹਨਾਂ ਦਾ ਨਾਮ ਵੀ ਚੇਂਜ ਕਰਕੇ ਉਹਨੇ ਮਾਧੋ ਦਾਸ ਰੱਖਤਾ, ਮਾਧੋ ਦਾਸ ਬੈਰਾਗੀ, ਮਾਧੋ ਦਾਸ ਬੈਰਾਗੀ ਇਹਨਾਂ ਨਾਂ ਪੈ ਗਿਆ। ਤੇ ਤੀਰਥ ਸਥਾਨਾਂ ਦੀ ਯਾਤਰਾ ਕਰਦੇ ਹੋਏ ਗੋਦਾਵਰੀ ਨਦੀ ਦੇ ਕੰਢੇ ਨਾਸਕ ਪਹੁੰਚ ਗਏ। ਠੀਕ ਹੈ ਜੀ। ਉੱਥੋਂ ਚੱਲ ਪਏ, ਜੰਮੂ ਕਸ਼ਮੀਰ ਤੋਂ ਚੱਲ ਪਏ, ਤੀਰਥ ਸਥਾਨਾਂ ਦੀ ਹੌਲੀ ਹੌਲੀ ਯਾਤਰਾ ਕਰਦੇ ਮਹਾਰਾਸ਼ਟਰ ਦੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਨਾਸਕ ਪਹੁੰਚ ਗਏ। ਨਾਥ ਉੱਥੇ ਨਾਸਕ ਦੇ ਵਿੱਚ ਕੌਣ ਮਿਲਿਆ ਇਹਨਾਂ ਨੂੰ? ਇੱਕ ਔਗੜਨਾਥ ਜੋਗੀ ਮਿਲਿਆ। ਉੱਥੇ ਮੁਲਾਕਾਤ ਹੁੰਦੀ ਆ ਨਾਸਕ ਦੇ ਵਿੱਚ ਔਗੜਨਾਥ ਜੋਗੀ ਦੇ ਨਾਲ। ਉਹ ਜੋਗੀ ਦੇ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਜੋਗੀ ਤੋਂ ਇਹਨਾਂ ਨੇ ਕੀ ਸਿੱਖਿਆ? ਉਸ ਜੋਗੀ ਤੋਂ ਇਹਨਾਂ ਨੇ ਯੋਗ ਤੇ ਜੰਤਰ ਮੰਤਰ, ਤੰਤਰ ਮੰਤਰ ਇਹ ਵਿੱਦਿਆ ਹਾਸਲ ਕੀਤੀ। ਯੋਗ ਵਿੱਦਿਆ ਤੇ ਤੰਤਰ ਮੰਤਰ ਉਹਨਾਂ ਨੇ ਸਿੱਖ ਲਿਆ ਤੇ ਉਹਨਾਂ ਦੇ ਇਹ ਚੇਲੇ ਬਣ ਗਏ। ਮਤਲਬ ਗੋਦਾਵਰੀ ਨਦੀ ਦੇ ਕੰਢੇ ਜਾ ਕੇ ਨਾਸਕ ਦੇ ਵਿੱਚ ਉੱਥੇ ਰਹਿਣ ਲੱਗ ਗਏ ਤੇ ਬੰਦਾ ਸਿੰਘ ਬਹਾਦਰ ਨੇ ਆਪਣਾ ਜਿਹੜਾ ਨਵਾਂ ਗੁਰੂ ਧਾਰਨ ਕਰ ਲਿਆ। ਕਿਹਨੂੰ ਕਰ ਲਿਆ ਜੀ? ਔਗੜਨਾਥ ਨੂੰ। ਸੋਲਾਂ ਸੌ ਇਕਾਨਵੇਂ ਦੇ ਵਿੱਚ ਔਗੜਨਾਥ ਦੀ ਮਤਲਬ ਡੈਥ ਹੋ ਗਈ, ਦੇਹਾਂਤ ਹੋ ਗਈ। ਇਹਦੇ ਪਿੱਛੋਂ ਫਿਰ ਮਾਧੋ ਦਾਸ ਨੇ ਆਪਦਾ ਜਿਹੜਾ ਆਸ਼ਰਮ ਆ ਉਹ ਨੰਦੇੜ ਦੇ ਵਿੱਚ ਬਣਾ ਲਿਆ। ਠੀਕ ਹੈ ਜੀ। ਉੱਥੋਂ ਜਦੋਂ ਔਗੜਨਾਥ ਚੜ੍ਹਾਈ ਕਰ ਗਏ, ਇਹਨਾਂ ਨੇ ਵੀ ਬੰਦਾ ਸਿੰਘ ਬਹਾਦਰ ਨੇ ਜਾਂ ਕਹਿ ਲਈਏ ਮਾਧੋ ਦਾਸ ਬੈਰਾਗੀ ਨੇ ਤੰਤਰ ਮੰਤਰ ਸਿੱਖ ਸੱਦਿਆ ਸੀ, ਯੋਗ ਵਿੱਦਿਆ ਹਾਸਲ ਕਰ ਲਈ ਸੀਗੀ। ਨੇੜੇ ਏਰੀਏ 'ਚ ਪੂਰੇ ਇਹ ਕਹਿ ਲਈਏ ਵੀ ਪ੍ਰਚਲਿਤ ਹੋ ਗਏ ਸੀਗੇ, ਫੇਮਸ ਹੋ ਗਏ ਸੀਗੇ ਵੀ ਬੰਦਾ ਤੰਤਰ ਮੰਤਰ ਬਾਰੇ ਜਾਣਦਾ, ਯੋਗ ਵਿੱਦਿਆ ਬਾਰੇ ਜਾਣਦਾ ਗਾ। ਉਹ ਤੋਂ ਬਾਅਦ ਇਹਨਾਂ ਨੇ ਫਿਰ ਨਾਸਕ ਕਹਿ ਲਈਏ ਜਾਂ ਗੋਦਾਵਰੀ ਨਦੀ ਦੇ ਕੰਢਿਓਂ ਡੇਰਾ ਆਪਦਾ ਚੁੱਕਿਆ ਤੇ ਨੰਦੇੜ ਚੱਲ ਗਏ ਤੇ ਜੰਤਰਾਂ ਮੰਤਰਾਂ ਦੇ ਕਾਰਨ ਨੰਦੇੜ ਦੇ ਵਿੱਚ ਵੀ ਪੂਰੇ ਪ੍ਰਸਿੱਧ ਹੋ ਗਏ। ਉਦੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਊ ਜੀ ਗੁਰੂ ਗੋਬਿੰਦ ਸਿੰਘ ਜੀ ਨਾਲ। ਹੁਣ ਇਹ ਨੰਦੇੜ ਪਹੁੰਚ ਗਏ ਤੇ ਉਧਰੋਂ ਗੁਰੂ ਗੋਬਿੰਦ ਸਿੰਘ ਜੀ ਵੀ ਅੰਤਮ ਸਮੇਂ ਆਪਣੇ ਨੰਦੇੜ ਆਉਂਦੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਜਦੋਂ ਨੰਦੇੜ ਆਉਂਦੇ ਆ ਤੇ ਨੰਦੇੜ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਆ। ਤਾਂ ਇੱਥੇ ਪੜ੍ਹਦੇ ਹਾਂ ਆਪਾਂ ਵੀ ਇੱਕ ਦਿਨ ਗੁਰੂ ਜੀ ਮਾਧੋ ਦਾਸ ਬੈਰਾਗੀ ਦੇ ਜਿਹੜੇ ਆਸ਼ਰਮ ਦੇ ਵਿੱਚ ਚਲੇ ਗਏ, ਕਿਉਂਕਿ ਬੰਦਾ ਇਹ ਬੰਦਾ ਸਿੰਘ ਬਹਾਦਰ ਜਾਂ ਮਾਧੋ ਦਾਸ ਕਾਫੀ ਫੇਮਸ ਹੋ ਰਿਹਾ ਸੀਗਾ। ਉਹਨਾਂ ਦੇ ਜਿਹੜਾ ਆਸ਼ਰਮ ਸੀ ਉਹਨਾਂ ਨੇ ਆਪਦਾ ਕੋਈ ਬਣਾਇਆ ਸੀਗਾ, ਉੱਥੇ ਚੱਲ ਗਏ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣ ਚੱਲ ਗਏ ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਬੜੀ ਕਹਿ ਲਈਏ ਨਾਟਕੀ ਢੰਗ ਨਾਲ ਵਾਰਤਾਲਾਪ ਹੋਈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਆਪਣੀ ਸਾਰੀ ਜਿਹੜੀ ਸਟੋਰੀ ਜਾਂ ਕਹਿ ਲਈਏ ਕਹਾਣੀ ਦੱਸੀ ਵੀ ਇਸ ਤਰ੍ਹਾਂ ਜਿਹੜੇ ਪੰਜਾਬ ਦੇ ਵਿੱਚ ਮੁਗਲ ਨੇ ਉਹ ਸਿੱਖਾਂ ਤੇ ਬੜੇ ਅੱਤਿਆਚਾਰ ਕਰ ਰਹੇ ਨੇ, ਮੇਰੇ ਵੀ ਬੇਟੇ, ਮਾਤਾ ਪਿਤਾ, ਮੇਰੀ ਸਾਰੀ ਫੈਮਿਲੀ ਕੀ ਆ ਉਹਨਾਂ ਨੇ ਖਤਮ ਕਰਤੀ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ, ਵੱਡੇ ਸਾਹਿਬਜ਼ਾਦੇ ਲੜਾਈ ਦੇ ਵਿੱਚ ਸ਼ਹੀਦ ਹੋ ਗਏ, ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕੀਤਾ ਗਿਆ। ਇਸ ਤਰ੍ਹਾਂ ਜਦੋਂ ਉੱਥੇ ਮੁਲਾਕਾਤ ਹੁੰਦੀ ਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਰੇ ਜਿੰਨੇ ਵੀ ਸਿੱਖਾਂ ਤੇ ਤਸੱਦਦ ਹੋਇਆ ਉਹਨਾਂ ਬਾਰੇ ਸਾਰਾ ਗੱਲਬਾਤ ਦੱਸੀ ਤੇ ਇਹ ਗੱਲਾਂ ਸੁਣ ਕੇ ਮਾਧੋ ਦਾਸ ਬੈਰਾਗੀ ਗੁਰੂ ਜੀ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਉਹਨਾਂ ਨੇ ਫਿਰ ਗੁਰੂ ਜੀ ਦਾ ਚੇਲਾ ਬਣਨ ਦਾ ਜਿਹੜਾ ਸੰਕਲਪ ਲੈ ਲਿਆ। ਤਾਂ ਮਾਧੋ ਦਾਸ ਨੇ ਕੀ ਆ ਜੀ, ਗੁਰੂ ਜੀ ਦਾ ਸਿੱਖ ਬਣਨਾ ਜਾਂ ਬੰਦਾ ਬਣਨਾ ਮੰਨ ਲਿਆ ਵੀ ਮੈਂ ਭਾਈ ਹੁਣ ਬੰਦਾ ਬਣ ਗਿਆ, ਨਾਲੇ ਤਾਂ ਪੁੱਠੇ ਸਿੱਧੇ ਕੰਮ ਛੱਡ ਤੇ ਤੰਤਰ ਮੰਤਰ ਵਾਲੇ, ਤੇ ਹੁਣ ਮੈਂ ਤੁਹਾਡਾ ਚੇਲਾ ਬਣ ਗਿਆ। ਤੇ ਇੱਥੇ ਇਹਨਾਂ ਦਾ ਨਾਂ ਇੱਕ ਗੁਰਬਖਸ਼ ਸਿੰਘ ਵੀ ਪਿਆ ਸੀ, ਗੁਰਬਖਸ਼ ਸਿੰਘ। ਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਨੇ ਗੁਰਬਖਸ਼ ਸਿੰਘ ਵੀ ਰੱਖਿਆ। ਪਰ ਜਦੋਂ ਇਹ ਗੁਰਬਖਸ਼ ਸਿੰਘ ਅੰਮ੍ਰਿਤ ਛਕ ਲਿਆ, ਗੁਰੂ ਸਿੱਖ ਬਣ ਗਏ ਤਾਂ ਗੁਰਬਖਸ਼ ਸਿੰਘ ਪੈ ਗਿਆ। ਤੇ ਬਾਅਦ 'ਚ ਜਦੋਂ ਉੱਥੋਂ ਨੰਦੇੜ ਸਾਹਿਬ ਤੋਂ ਪੰਜਾਬ ਵੱਲ ਚੱਲਣਗੇ ਤਾਂ ਉਦੋਂ ਇਹਨਾਂ ਦਾ ਨਾਂ ਫਿਰ ਬੰਦਾ ਸਿੰਘ ਬਹਾਦਰ ਪੈ ਗਿਆ ਸੀਗਾ। ਠੀਕ ਹੈ ਜੀ, ਬਾਅਦ 'ਚ ਇਹਨਾਂ ਦਾ ਨਾਂ ਬੰਦਾ ਸਿੰਘ ਬਹਾਦਰ ਪੈ ਗਿਆ। ਗੁਰੂ ਜੀ ਦੇ ਪੁੱਤਰਾਂ ਦੀਆਂ ਸ਼ਹੀਦੀਆਂ, ਪਿਤਾ ਜੀ ਦੀ ਸ਼ਹੀਦੀ ਬਾਰੇ ਸੁਣ ਕੇ ਬੰਦਾ ਸਿੰਘ ਬਹਾਦਰ ਦਾ ਖੂਨ ਖੌਲ ਉੱਠਿਆ ਤੇ ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅੱਗੇ ਬੇਨਤੀ ਕੀਤੀ ਵੀ ਉਹਨਾਂ ਨੂੰ ਪੰਜਾਬ ਜਾਣ ਦੀ ਆਗਿਆ ਦਿੱਤੀ ਜਾਵੇ। ਗੁਰੂ ਜੀ ਨੇ ਉਹਨੂੰ ਖਾਲਸੇ ਦਾ ਨੇਤਾ ਬਣਾ ਦਿੱਤਾ ਵੀ ਭਾਈ ਇਹ ਤੋਂ ਬਾਅਦ ਤੂੰ ਖਾਲਸੇ ਦੀ ਅਗਵਾਈ ਕਰਨੀ ਆ, ਤੂੰ ਨੇਤਾ ਗਾ। ਤੇ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਤੇ ਇੱਕ ਖੰਡਾ ਤੇ ਇੱਕ ਨਗਾਰਾ ਇਹ ਦਿੱਤਾ ਤੇ ਨਾਲ ਬਹਾਦਰ ਦੀ ਉਪਾਧੀ ਵੀ ਦਿੱਤੀ। ਫਿਰ ਇਹਨਾਂ ਨਾਂ ਬੰਦਾ ਸਿੰਘ ਬਹਾਦਰ ਪੈ ਗਿਆ ਸੀਗਾ। ਤੇ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੇ ਸਿੱਖਾਂ ਦੇ ਨਾਂ ਕੁਝ ਹੁਕਮਨਾਮੇ ਭੇਜੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਦੇ ਵਿੱਚ ਸੀਗੇ ਤੇ ਬੰਦਾ ਸਿੰਘ ਬਹਾਦਰ ਇੱਥੋਂ ਨੰਦੇੜ ਸਾਹਿਬ ਤੋਂ ਚੱਲਦੇ ਆ ਪੰਜਾਬ ਵੱਲ ਨੂੰ, ਤੇ ਉਹਨਾਂ ਦੇ ਹੱਥ ਕੁਝ ਹੁਕਮਨਾਮੇ ਘੱਲੇ ਸੀਗੇ ਵੀ ਤਾਂ ਕਿ ਜਿਹੜੀ ਉੱਥੇ ਪੰਜਾਬ ਦੇ ਵਿੱਚ ਸਿੱਖ ਕਹਿ ਲਈਏ ਸ਼ਰਧਾਲੂ ਨੇ ਉਹ ਤੁਹਾਡਾ ਸਾਥ ਦੇਣ। ਹੁਕਮਨਾਮੇ ਦਿੱਤੇ ਤੇ ਬੰਦਾ ਸਿੰਘ ਨੂੰ, ਬੰਦਾ ਸਿੰਘ ਬਹਾਦਰ ਨੂੰ ਆਪਣਾ ਆਗੂ ਮੰਨਣ ਤੇ ਮੁਗਲਾਂ ਦੇ ਵਿਰੁੱਧ ਉਹਦਾ ਸਾਥ ਦੇਣ ਦਾ ਹੁਕਮ ਦਿੱਤਾ। ਚਲੋ ਜੀ, ਬੰਦਾ ਸਿੰਘ ਬਹਾਦਰ ਹੁਣ ਇੱਥੋਂ ਨੰਦੇੜ ਸਾਹਿਬ ਤੋਂ ਚੱਲਣਗੇ। ਅਕਤੂਬਰ ਸਤਾਰਾਂ ਸੌ ਅੱਠ ਦੇ ਵਿੱਚ ਬੰਦਾ ਸਿੰਘ ਬਹਾਦਰ ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਪੱਚੀ ਸਿੰਘਾਂ ਦੇ ਸਮੇਤ ਪੰਜਾਬ ਵੱਲ ਚੱਲ ਪਿਆ। ਉਹਨਾਂ ਪੱਚੀ ਦੇ ਵਿੱਚ ਜਿਹੜੇ ਖਾਸ ਸਿੰਘ ਸੀਗੇ ਭਾਈ ਬਨੋਦ ਸਿੰਘ, ਬਾਬਾ ਬਨੋਦ ਸਿੰਘ ਵੀ ਇਹ ਬਹੁਤ ਸਿਰ ਕੱਢਵਾਂ ਇਹਨਾਂ ਦਾ ਸਾਥੀ ਸੀਗਾ, ਬੰਦਾ ਸਿੰਘ ਬਹਾਦਰ ਦੇ ਬਹੁਤ ਨੇੜੇ ਸੀ ਇਹ। ਇਹ ਜੋ ਕੁਐਸਚਨ ਵੀ ਆਉਂਦਾ ਹੁੰਦਾ, ਬੰਦਾ ਸਿੰਘ ਬਹਾਦਰ ਦਾ ਸਿਰ ਕੱਢਵਾਂ ਸਾਥੀ ਕਿਹੜਾ ਸੀ? ਉਹ ਬਾਬਾ ਬਨੋਦ ਸਿੰਘ ਸੀ, ਭਾਈ ਕਾਹਨ ਸਿੰਘ ਸੀ, ਭਾਈ ਬਾਜ ਸਿੰਘ ਸੀ, ਭਾਈ ਦਇਆ ਸਿੰਘ, ਭਾਈ ਰਣ ਸਿੰਘ, ਇਹ ਵੀ ਨਾਲ ਇਹਨਾਂ ਦੇ ਗਏ। ਠੀਕ ਹੈ ਜੀ, ਹੁਣ ਇਹਨਾਂ ਨੇ ਕੀ ਕਰਨਾ ਸੀ? ਮੁਗਲਾਂ ਦੇ ਵਿਰੁੱਧ ਜਿਹੜੀ ਲੜਾਈਆਂ ਕਰਨੀਆਂ ਸੀਗੀਆਂ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਜਦੋਂ ਦਿੱਲੀ ਦੇ ਵਿੱਚ ਐਂਟਰ ਹੁੰਦੇ ਆ, ਦਿੱਲੀ ਦੇ ਵਿੱਚ ਐਂਟਰ ਹੁੰਦੇ ਆ ਤੇ ਉਸ ਸਮੇਂ ਸਭ ਤੋਂ ਪਹਿਲਾਂ ਇਹਨਾਂ ਨੇ ਫਿਰ ਸੋਨੀਪਤ 'ਤੇ ਹਮਲਾ ਕੀਤਾ। ਠੀਕ ਹੈ ਜੀ, ਤਾਂ ਇੱਥੇ ਆਪਾਂ ਪੜਾਂਗੇ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ। ਤਾਂ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਕਿਹੜੀ ਲੜਾਈ ਲੜੀ ਸੀਗੀ? ਤਾਂ ਉਹਨਾਂ ਨੇ ਹਮਲਾ ਕੀਤਾ ਸੀਗਾ ਸੋਨੀਪਤ ਤੇ, ਸਤਾਰਾਂ ਸੌ ਅੱਠ ਜਾਂ ਸਤਾਰਾਂ ਸੌ ਅੱਠ ਦਾ ਐਂਡ ਸੀ, ਨੌ ਚੜ੍ਹਨ ਵਾਲੀ ਸੀ ਉਸ ਵਕਤ। ਤਾਂ ਦਿੱਲੀ ਵੱਲੋਂ ਜਦੋਂ ਪੰਜਾਬ ਦੇ ਵਿੱਚ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਸੋਨੀਪਤ 'ਤੇ ਹਮਲਾ ਕੀਤਾ। ਉੱਥੋਂ ਦਾ ਜਿਹੜਾ ਫੌਜਦਾਰ ਸੀ ਉਹ ਬਿਨਾਂ ਲੜਾਈ ਕੀਤੇ ਦੌੜ ਗਿਆ ਤੇ ਇਸ ਕਾਰਨ ਸਿੱਖਾਂ ਦੇ ਹੌਸਲੇ ਬੁਲੰਦ ਹੋ ਗਏ। ਮਤਲਬ ਪਹਿਲੀ ਲੜਾਈ ਦੇ ਵਿੱਚ ਹੀ ਉਹਨਾਂ ਨੇ ਸੋਨੀਪਤ ਜਿੱਤ ਲਿਆ, ਸਤਾਰਾਂ ਸੌ ਅੱਠ ਦੀ ਗੱਲ ਆ। ਉਦੋਂ ਬਾਅਦ ਭੂਣਾ ਜਾਂ ਕੈਥਲ, ਇੱਥੇ ਸ਼ਾਹੀ ਖਜ਼ਾਨਾ ਸੀ। ਇੱਥੇ ਨਾ ਇਹ ਮੁਗਲ ਖਜ਼ਾਨਾ ਰੱਖਦੇ ਸੀਗੇ, ਪੈਸਾ ਟਕਾ ਜਿੰਨਾ ਵੀ ਲਿਆਉਂਦੇ ਸੀ ਉਹ ਸਾਰਾ ਇੱਥੇ ਰੱਖਦੇ ਸੀਗੇ। ਤਾਂ ਸੋਨੀਪਤ ਤੋਂ ਬਾਅਦ ਬੰਦਾ ਸਿੰਘ ਨੇ ਭੂਨੇ ਦੇ ਵਿੱਚ ਉੱਥੇ ਰੁਕੇ ਤੇ ਉੱਥੇ ਮੁਗਲਾਂ ਦੇ ਖਜ਼ਾਨੇ ਨੂੰ ਲੁੱਟਿਆ ਤੇ ਮੁਗਲਾਂ ਦੇ ਬਹੁਤ ਸਾਰੇ ਘੋੜੇ ਸਿੱਖਾਂ ਦੇ ਹੱਥ ਲੱਗ ਗਏ ਸੀਗੇ। ਇਸ ਲੜਾਈ ਦੇ ਕਾਰਨ ਵੀ ਸਿੱਖਾਂ ਦੇ ਹੌਸਲੇ ਬੁਲੰਦ ਹੋ ਗਏ। ਉਦੋਂ ਬਾਅਦ ਅਗਲੀ ਜਿਹੜੀ ਮੇਨ ਲੜਾਈ ਆ ਉਹ ਆ ਜੀ ਸਮਾਣੇ ਦੀ। ਇਹ ਬਹੁਤ ਮੇਨ ਲੜਾਈ ਆ। ਕਿਉਂ ਮੇਨ ਆ, ਇਹਦੇ ਬਾਰੇ ਆਪਾਂ ਪੜਾਂਗੇ। ਜੇ ਪੁੱਛਿਆ ਵੀ ਬੰਦਾ ਸਿੰਘ ਬਹਾਦਰ ਦੀ ਸਭ ਤੋਂ ਪਹਿਲੀ ਮੇਨ ਕਹਿ ਲਈਏ ਮੁੱਖ ਜਿੱਤ, ਮਹਾਨ ਜਿੱਤ ਕਿਹੜੀ ਆ, ਤਾਂ ਉਹ ਸਮਾਣੇ ਦੀ ਸੀਗੀ। ਛੱਬੀ ਨਵੰਬਰ ਸਤਾਰਾਂ ਸੌ ਨੌ ਨੂੰ ਸ਼ਾਮ ਦਾ ਵੇਲਾ ਸੀਗਾ ਤੇ ਬੰਦਾ ਸਿੰਘ ਬਹਾਦਰ ਨੇ ਜਾ ਕੇ ਸਮਾਣੇ ਤੇ ਹਮਲਾ ਕਰਤਾ ਤੇ ਉੱਥੇ ਫਿਰ ਸਿੱਖਾਂ ਨੇ ਲਗਭਗ ਦਸ ਹਜ਼ਾਰ ਮੁਸਲਮਾਨਾਂ ਦਾ ਕਤਲ ਕਰਤਾ ਸੀ। ਹੁਣ ਸਮਾਣੇ ਤੇ ਹਮਲਾ ਕਿਉਂ ਕੀਤਾ ਸੀਗਾ? ਕਿਉਂਕਿ ਇੱਥੇ ਕੌਣ ਰਹਿੰਦਾ ਸੀਗਾ? ਇੱਥੇ ਰਹਿੰਦਾ ਸੀ ਸੈਯਦ ਜਲਾਲੂਦੀਨ। ਕੌਣ ਸੀ ਉਹ? ਗੁਰੂ ਤੇਗ ਬਹਾਦਰ ਜੀ ਦਾ ਹਤਿਆਰਾ ਸੀਗਾ ਸੈਯਦ ਜਲਾਲੂਦੀਨ।
ਇਹ ਕੌਣ ਸੀ? ਗੁਰੂ ਤੇਗ ਬਹਾਦਰ ਜੀ ਦਾ ਹਤਿਆਰਾ ਸੀ। ਤੇ ਇੱਕ ਰਹਿੰਦੇ ਸੀ ਇੱਥੇ ਸਾਸਲ ਬੇਗ ਤੇ ਬਾਸਲ ਬੇਗ, ਇਹ ਛੋਟੇ ਸਾਹਿਬਜ਼ਾਦਿਆਂ ਦੀ ਹੱਤਿਆ ਕਰਨ ਵਾਲੇ ਜਲਾਦ ਸੀਗੇ। ਠੀਕ ਹੈ ਜੀ। ਇਸੇ ਕਰਕੇ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਵਿੱਥਿਆ ਕਹਿ ਲਈਏ, ਸਾਰੀ ਆਪਦੀ ਗੱਲ ਦੱਸੀ ਸੀ ਵੀ ਇਸ ਤਰ੍ਹਾਂ ਆਹ ਆਹ ਬੰਦਿਆਂ ਨੇ, ਮੁਗਲਾਂ ਨੇ ਸਾਡੇ ਪਰਿਵਾਰ ਨੂੰ ਖਤਮ ਕੀਤਾ ਜਾਂ ਮੁਗਲ ਸਿੱਖਾਂ 'ਤੇ ਅੱਤਿਆਚਾਰ ਕੀਤੇ। ਤਾਂ ਹੁਣ ਸਮਾਣੇ ਦੀ ਵਾਰੀ ਸੀ। ਸਮਾਣੇ 'ਤੇ ਹਮਲਾ ਕਿਉਂ ਕੀਤਾ? ਕਿਉਂਕਿ ਸੈਯਦ ਜਲਾਲੂਦੀਨ ਗੁਰੂ ਤੇਗ ਬਹਾਦਰ ਜੀ ਦਾ ਹਤਿਆਰਾ ਹੈਗਾ। ਸਾਸਲ ਬੇਗ ਤੇ ਬਾਸਲ ਬੇਗ ਛੋਟੇ ਸਾਹਿਬਜ਼ਾਦਿਆਂ ਦੀ ਹੱਤਿਆ ਕਰਨ ਵਾਲੇ ਜਲਾਦ ਨੇ। ਇਹਨਾਂ ਦੇ ਫਿਰ ਇੱਥੇ ਪਰਿਵਾਰਾਂ ਨੂੰ ਖਤਮ ਵੀ ਕੀਤਾ ਗਿਆ। ਬੰਦਾ ਸਿੰਘ ਬਹਾਦਰ ਨੇ ਜ਼ਬਰਦਸਤ ਤੇ ਹਮਲਾ ਕੀਤਾ ਤੇ ਉਹਨਾਂ ਦੇ ਅੱਗੇ ਫੈਮਿਲੀ ਵੀ ਨਹੀਂ ਛੱਡੇ, ਪਰਿਵਾਰ ਵੀ ਨਹੀਂ ਛੱਡੇ। ਸੱਤ ਦਿਨ ਰਹੇ ਸੀਗੇ ਇੱਥੇ ਤੇ ਕਹਿਣ ਦਾ ਮਤਲਬ ਦਸ ਹਜ਼ਾਰ ਮੁਸਲਮਾਨਾਂ ਨੂੰ ਇਹਨਾਂ ਨੇ ਮਾਰਤਾ ਸੀਗਾ ਤੇ ਸਮਾਣਾ ਜਿੱਤ ਲਿਆ ਸੀਗਾ ਜੀ। ਤੇ ਸਮਾਣਾ ਜਦੋਂ ਜਿੱਤਿਆ ਤੇ ਉਸ ਤੋਂ ਬਾਅਦ ਫਿਰ ਭਾਈ ਫਤਿਹ ਸਿੰਘ ਦੀ ਬਹਾਦਰੀ ਦੇਖ ਕੇ, ਕਿਉਂਕਿ ਭਾਈ ਫਤਿਹ ਸਿੰਘ ਬੜੀ ਬਹਾਦਰੀ ਨਾਲ ਲੜਾਈਆਂ ਦੇ ਵਿੱਚ ਲੜ ਰਿਹਾ ਸੀ, ਉਹਨੂੰ ਵੇਖ ਕੇ ਨੌ ਪਰਗਣਿਆਂ ਦਾ ਫੌਜਦਾਰ ਬਣਾਤਾ। ਕਿਉਂਕਿ ਸੋਨੀਪਤ ਇਸ ਤਰ੍ਹਾਂ ਹੁਣ ਸਮਾਣਾ ਵੀ ਜਿੱਤ ਲਿਆ ਤਾਂ ਸਿੱਖਾਂ ਦੇ ਕੋਲੇ ਨੌ ਪਰਗਣੇ ਆ ਗਏ ਸੀਗੇ ਤੇ ਹੁਣ ਨੌ ਪਰਗਣਿਆਂ ਦਾ ਜਿਹੜਾ ਫੌਜਦਾਰ ਆ ਉਹ ਬੰਦਾ ਸਿੰਘ ਬਹਾਦਰ ਨੇ ਆਪਦਾ ਬੰਦਾ ਬਣਾਤਾ, ਮਤਲਬ ਫਤਿਹ ਸਿੰਘ ਨੂੰ ਬਣਾਤਾ ਸੀਗਾ। ਇਹ ਤੋਂ ਬਾਅਦ ਜਿਹੜੀ ਅਗਲੀ ਜਿੱਤ ਆ ਗਈ ਜੀ, ਉਹ ਆ ਗਈ ਜੀ ਘੁੜਾਮ ਦੀ। ਅੱਗੇ ਘੁੜਾਮ ਆ ਗਿਆ। ਘੁੜਾਮ ਦੀ ਜਿੱਤ ਸਤਾਰਾਂ ਸੌ ਨੌ ਦੇ ਵਿੱਚ ਹੀ ਆ। ਸਮਾਣੇ ਤੋਂ ਬਾਅਦ ਘੜਾਮ ਤੇ ਹਮਲਾ ਕੀਤਾ, ਉੱਥੇ ਪਠਾਣਾਂ ਨੂੰ ਮਾਰਿਆ ਗਿਆ ਤੇ ਲੁੱਟਮਾਰ ਕੀਤੀ ਤੇ ਘੜਾਮ ਨੂੰ ਵੀ ਫਤਿਹ ਸਿੰਘ ਦੇ ਅਧੀਨ ਕਰਤਾ। ਠੀਕ ਹੈ ਜੀ। ਫਤਿਹ ਸਿੰਘ ਫੌਜਦਾਰ ਬਣ ਗਿਆ। ਜਿਹੜੇ ਜਿਹੜੇ ਜਿੱਤੀ ਗਏ ਇਲਾਕੇ ਉਹਨਾਂ ਦਾ ਫਤਿਹ ਸਿੰਘ ਨੂੰ ਜਿਹੜਾ ਫੌਜਦਾਰ ਬਣਾਇਆ ਗਿਆ। ਉਦੋਂ ਬਾਅਦ ਕਪੂਰੀ ਤੇ ਹਮਲਾ। ਘੜਾਮ ਤੋਂ ਬਾਅਦ ਜੀ ਸੈਨਾਵਾਂ ਕਪੂਰੀ ਪਹੁੰਚ ਗਈਆਂ ਤੇ ਕਪੂਰੀ ਦਾ ਹਾਕਮ ਸੀ ਕਦਮੂਦੀਨ, ਕੱਕਾ ਕਪੂਰੀ ਤੇ ਕੱਕਾ ਕਦਮੂਦੀਨ। ਕਦਮੂਦੀਨ ਵੀ ਹਾਰ ਗਿਆ, ਉਹਨੂੰ ਹਰਾਤਾ, ਉਹਨੂੰ ਮਾਰ ਕੇ ਤੇ ਉਹਦੀ ਹਵੇਲੀ ਨੂੰ ਅੱਗ ਲਾਤੀ ਸੀਗੀ। ਉਦੋਂ ਬਾਅਦ ਆ ਗਈ ਸਢੌਰਾ ਤੇ ਹਮਲਾ। ਸਢੌਰਾ ਜਿੱਤਿਆ। ਹੁਣ ਸਢੌਰਾ ਦਾ ਹਾਕਮ ਕੌਣ ਸੀ? ਉਹਦਾ ਨਾਂ ਸੀ ਉਸਮਾਨ ਖਾਂ। ਇਹ ਜਿਹੜਾ ਉਸਮਾਨ ਖਾਂ ਸੀ, ਇਹ ਹਿੰਦੂਆਂ ਤੇ ਸਿੱਖਾਂ ਤੇ ਬੜਾ ਅੱਤਿਆਚਾਰ ਕਰਦਾ ਸੀ, ਸਾਰੇ ਲੋਕ ਅੱਕੇ ਪਏ ਸੀਗੇ। ਇਸੇ ਕਰਕੇ ਬੰਦਾ ਸਿੰਘ ਬਹਾਦਰ ਨੂੰ ਇਹਨਾਂ ਨੇ ਸੱਦਾ ਦਿੱਤਾ, ਸਾਰੇ ਹਿੰਦੂਆਂ ਨੇ, ਸਿੱਖਾਂ ਨੇ, ਵੀ ਇੱਥੇ ਆ ਜਿਹੜਾ ਸਢੌਰੇ ਦਾ ਹਾਕਮ ਆ ਨਾ, ਬੜਾ ਤੰਗ ਕਰਦਾ ਗਾ। ਤੇ ਇੱਕ ਇਹ ਤੇ ਇਹ ਵੀ ਮਤਲਬ ਲੱਗਿਆ ਹੋਇਆ ਇਲਜ਼ਾਮ ਆ ਵੀ ਇਹਨੇ ਪੀਰ ਬੁੱਧੂ ਸ਼ਾਹ ਪੀਰ ਬੁੱਧੂ ਸ਼ਾਹ ਨੂੰ ਵੀ ਮਰਵਾਤਾ ਸੀਗਾ, ਕਿਉਂਕਿ ਉਹਨੇ ਭੰਗਾਣੀ ਦੇ ਯੁੱਧ 'ਚ ਗੁਰੂ ਗੋਬਿੰਦ ਸਿੰਘ ਦੀ ਮਦਦ ਕੀਤੀ ਸੀਗੀ। ਇਸੇ ਕਰਕੇ ਬੰਦਾ ਸਿੰਘ ਬਹਾਦਰ ਨੇ ਸਢੌਰਾ ਤੇ ਹਮਲਾ ਕੀਤਾ। ਉੱਥੇ ਸਢੌਰਾ ਦੇ ਵਿੱਚ ਹਿੰਦੂ, ਸਿੱਖ, ਕਿਸਾਨਾਂ ਨੇ ਸਾਰਿਆਂ ਨੇ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ, ਹਜ਼ਾਰਾਂ ਮੁਸਲਮਾਨਾਂ ਨੂੰ ਉੱਥੇ ਕਤਲ ਕਰਤਾ। ਇਸੇ ਕਰਕੇ ਭਾਈ ਸਢੌਰਾ ਦਾ ਨਾਮ ਬਾਅਦ 'ਚ ਕਤਲਗੜੀ ਵੀ ਪੈ ਗਿਆ ਸੀਗਾ। ਉਦੋਂ ਬਾਅਦ ਰੋਪੜ ਦੀ ਲੜਾਈ ਆ ਗਈ। ਅੱਗੇ ਰੋਪੜ ਦੀ ਲੜਾਈ, ਮਲੇਰਕੋਟਲੇ ਦਾ ਨਵਾਬ ਆ ਸ਼ੇਰ ਮੁਹੰਮਦ ਖਾਂ, ਉਹਨੇ ਸਰਹੰਦ ਦੇ ਫੌਜਦਾਰ ਵਜ਼ੀਰ ਖਾਂ ਦੇ ਹੁਕਮ ਤੇ, ਵਜ਼ੀਰ ਖਾਂ ਦਾ ਜਿਹੜਾ ਸਰਹੰਦ ਦਾ ਫੌਜਦਾਰ ਵਜ਼ੀਰ ਖਾਂ, ਉਹਨੇ ਹੁਕਮ ਦੇਤਾ। ਕਿਹਨੂੰ ਦੇਤਾ? ਮਲੇਰਕੋਟਲੇ ਦੇ ਨਵਾਬ ਨੂੰ, ਸ਼ੇਰ ਮੁਹੰਮਦ ਖਾਂ ਨੂੰ, ਵੀ ਤੂੰ ਜਾ ਜਾ ਕੇ ਸਿੱਖਾਂ ਦੇ ਵਿਰੁੱਧ ਕਾਰਵਾਈ ਕਰ। ਤੇ ਉਹ ਰੋਪੜ ਵੱਲ ਉਹਨੇ ਕੂਚ ਕੀਤਾ ਤੇ ਜਿੱਥੇ ਸਿੱਖਾਂ ਦੇ ਨਾਲ ਉਹਨੇ ਲੜਾਈ ਕੀਤੀ ਤੇ ਇਸ ਲੜਾਈ ਦੇ ਵਿੱਚ ਜਿਹੜਾ ਇਹ ਸ਼ੇਰ ਮੁਹੰਮਦ ਖਾਂ ਗਾ ਉਹ ਹਾਰ ਗਿਆ, ਉਹ ਹਾਰ ਗਿਆ ਸੀਗਾ ਜੀ। ਅੱਗੇ ਲੜਾਈ ਆ ਗਈ ਜੀ ਸਰਹੰਦ ਦੀ। ਸਰਹੰਦ ਦੇ ਨੇੜੇ ਹੀ ਰਹਿ ਗਿਆ ਚੱਪੜ ਚਿੜੀ ਦੀ, ਉੱਥੇ ਇਹ ਲੜਾਈ ਹੁੰਦੀ ਹੈ। ਹੁਣ ਹੁਣ ਪਿਛਲੀ ਲੜਾਈ ਆਪਾਂ ਦੇਖ ਲਿਆ ਰੋਪੜ ਦੀ ਹੋਈ ਆ, ਤੇ ਜਿਹੜਾ ਵਜ਼ੀਰ ਖਾਂ ਗਾ ਉਹ ਸਿੱਖਾਂ ਤੇ ਬੜੇ ਤਸ਼ੱਦਦ ਕਰ ਰਿਹਾ ਗਾ ਤੇ ਸਿੱਖਾਂ ਨੂੰ ਖਤਮ ਕਰਨ ਦੀਆਂ ਯੋਜਨਾ ਬਣਾ ਰਿਹਾ ਸੀਗਾ। ਹੁਣ ਰੋਪੜ ਦੀ ਲੜਾਈ ਦੇ ਵਿੱਚ ਸ਼ੇਰ ਮੁਹੰਮਦ ਖਾਂ ਗਿਆ ਸੀਗਾ, ਉਹ ਵਜ਼ੀਰ ਖਾਂ ਨੇ ਭੇਜਿਆ ਸੀਗਾ, ਤੇ ਫਿਰ ਇੱਥੇ ਵਜ਼ੀਰ ਖਾਂ ਨੂੰ ਸਬਕ ਸਿਖਾਉਣ ਦੇ ਲਈ ਬੰਦਾ ਸਿੰਘ ਬਹਾਦਰ ਨੇ ਫਿਰ ਸਰਹੰਦ ਤੇ ਅਟੈਕ ਕੀਤਾ ਸੀਗਾ।
ਸਰਹੰਦ ਦਾ ਜਿਹੜਾ ਫੌਜਦਾਰ ਸੀ ਉਹ ਵਜ਼ੀਰ ਖਾਂ ਸੀ। ਇਹ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਸੀਗਾ ਤੇ ਵਜ਼ੀਰ ਖਾਂ ਨੇ ਵੀ ਸਿੱਖਾਂ ਦੇ ਨਾਲ ਲੜਾਈਆਂ ਲੜਨ ਦੇ ਲਈ ਪੂਰੀਆਂ ਤਿਆਰੀਆਂ ਕੀਤੀਆਂ ਸੀਗੀਆਂ ਵੀ ਜੇ ਸਿੱਖ ਇੱਧਰ ਆਉਂਦੇ ਤੇ ਆਪਾਂ ਨੂੰ ਹਰਾਵਾਂਗੇ। ਠੀਕ ਹੈ ਜੀ, ਸਿੱਖਾਂ ਨੇ ਵੀ ਇਹਨਾਂ ਨਾਲ ਤਿਆਰੀਆਂ ਕਰ ਛੱਡੀਆਂ ਸੀ, ਉਧਰੋਂ ਵਜ਼ੀਰ ਖਾਂ ਨੇ ਵੀ ਤਿਆਰੀਆਂ ਕਰ ਛੱਡੀਆਂ ਸੀਗੀਆਂ। ਸਿੱਖ ਵੀ ਤਿਆਰ ਸੀ ਵੀ ਆਪਾਂ ਜਾ ਕੇ ਚੱਪੜ ਚਿੜੀ ਦੇ ਜਾਂ ਸਰਹੰਦ ਦੇ ਵਿੱਚ ਜਾ ਕੇ ਵਜ਼ੀਰ ਖਾਂ ਨੂੰ ਹਰਾਈਏ, ਉਹਨੂੰ ਖਤਮ ਕਰੀਏ। ਹੁਣ ਵਜ਼ੀਰ ਖਾਂ ਵੀ ਡਰਿਆ ਖੜਾ ਗਾ। ਵਜ਼ੀਰ ਖਾਂ ਨੇ ਕੀ ਕੀਤਾ ਨਾ, ਕਾਫਰਾਂ ਜਾਂ ਜਹਾਦ ਦਾ ਯੁੱਧ ਲੜਨ ਦੇ ਲਈ ਨਾਅਰਾ ਦੇਤਾ, ਕਹੇ ਤਾਂ ਆਪਦੇ ਸਾਰੇ ਮੁਸਲਮਾਨਾਂ ਨੂੰ ਇਕੱਠੇ ਕਰ ਲਏ। ਵਜ਼ੀਰ ਖਾਂ ਨੂੰ ਪਤਾ ਸੀ ਵੀ ਜੇ ਆਪਾਂ ਥੋੜ੍ਹੇ ਆ ਤਾਂ ਉਹ ਸਿੱਖ ਆਪਾਂ ਨੂੰ ਹਰਾ ਸਕਦੇ ਆ। ਇਸ ਤਰ੍ਹਾਂ ਵਜ਼ੀਰ ਖਾਂ ਨੇ ਜਹਾਦ, ਜਹਾਦ ਦਾ ਮਤਲਬ ਧਰਮ ਲਈ, ਧਰਮ ਲਈ ਯੁੱਧ ਲੜਨਾ। ਉਹਨੇ ਅਨਾਉਂਸ ਕਰਤਾ ਵੀ ਸਾਰੇ ਮੁਸਲਮਾਨ ਇਕੱਠੇ ਹੋ, ਆਪਾਂ ਇੱਥੇ ਲੜਾਈ ਲੜਨੀ ਆ, ਸਿੱਖਾਂ ਨੂੰ ਖਤਮ ਕਰਨਾ ਗਾ। ਉਹਨੇ ਜਹਾਦ ਦਾ ਯੁੱਧ ਜਿਹੜਾ ਇਹ ਲੜਨ ਲਈ ਸਾਰੇ ਮੁਸਲਮਾਨਾਂ ਨੂੰ ਕਹਿ ਤਾ। ਤਾਂ ਬਾਈ ਮਈ ਸਤਾਰਾਂ ਸੌ ਦਸ ਨੂੰ ਸਰਹੰਦ ਦੇ ਨੇੜੇ ਚੱਪੜਚਿੜੀ ਦੇ ਸਥਾਨ ਤੇ ਫਿਰ ਇਹ ਲੜਾਈ ਹੋਈ। ਲੜਾਈ ਦੇ ਵਿੱਚ ਵਜ਼ੀਰ ਖਾਂ ਹਾਰ ਗਿਆ। ਹਾਰ ਕੇ ਉਹ ਮਾਰ ਹੀ ਦਿੱਤਾ, ਉਹਦਾ ਗਾਟਾ ਲਾਤਾ, ਬੰਦਾ ਸਿੰਘ ਬਹਾਦਰ ਨੇ ਮਾਰਤਾ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਜਿਹੜਾ ਸਰਹੰਦ ਆ ਉਹ ਫਤਿਹ ਕਰ ਲਿਆ, ਸਿੱਖਾਂ ਨੇ ਫਤਿਹ ਕਰ ਲਿਆ, ਸਿੱਖਾਂ ਨੇ ਜਿੱਤ ਲਿਆ। ਤੇ ਬੰਦਾ ਸਿੰਘ ਨੇ ਬਾਜ ਸਿੰਘ ਨੂੰ ਸਰਹੰਦ ਦਾ ਹਾਕਮ ਜਾਂ ਕਹਿ ਲਈਏ ਫੌਜਦਾਰ ਨਿਯੁਕਤ ਕਰਤਾ। ਠੀਕ ਹੈ ਜੀ, ਇਹ ਬੜਾ ਮੇਨ ਕੁਐਸਚਨ ਆ ਵੀ ਸਰਹੰਦ ਜਾਂ ਚੱਪੜ ਚਿੜੀ ਦੇ ਸਥਾਨ ਤੇ ਜਿਹੜੀ ਲੜਾਈ ਹੋਈ ਹੈ ਕਦੋਂ ਹੋਈ ਆ? ਬਾਈ ਮਈ ਸਤਾਰਾਂ ਸੌ ਦਸ ਨੂੰ। ਤੇ ਬਾਅਦ ਚ ਫਿਰ ਸਰਹੰਦ ਦਾ ਹਾਕਮ ਬੰਦਾ ਸਿੰਘ ਨੇ ਕਿਹਨੂੰ ਨਿਯੁਕਤ ਕੀਤਾ ਸੀ? ਬਾਜ ਸਿੰਘ ਨੂੰ ਨਿਯੁਕਤ ਕੀਤਾ ਸੀਗਾ। ਇਸ ਤਰ੍ਹਾਂ ਵੀ ਹੁਣ ਕਹਿੰਦੇ ਵੀ ਸਿੱਖਾਂ ਦਾ ਰਾਜ ਕਰਨਾਲ ਤੋਂ ਲੈ ਕੇ ਲੁਧਿਆਣੇ ਤੱਕ ਫੈਲ ਚੁੱਕਿਆ ਸੀਗਾ। ਕਾਫੀ ਜਿਹੜੇ ਪਰਗਣੇ ਸੀ ਉਹ ਸਿੱਖਾਂ ਦੇ ਅੰਡਰ ਆ ਗਏ ਸੀਗੇ। ਤੇ ਬੰਦਾ ਸਿੰਘ ਬਹਾਦਰ ਨੇ ਹੁਣ ਆਪਦੀ ਰਾਜਧਾਨੀ ਵੀ ਬਣਾ ਲਈ ਸੀ ਮੁਖਲਿਸਪੁਰ। ਮੁਖਲਿਸਪੁਰ ਸੀ। ਮੁਖਲਿਸਪੁਰ ਦੇ ਕੋਲ ਹੀ ਇੱਕ ਨਾ ਪੁਰਾਣਾ ਕਿਲ੍ਹਾ ਸੀ, ਉਹ ਕਿਲ੍ਹੇ ਦੀ ਮੁਰੰਮਤ ਕਰਾ ਲਈ ਤੇ ਉਹ ਕਿਲ੍ਹੇ ਦਾ ਨਾਂ ਰੱਖਤਾ ਸੀਗਾ ਲੋਹਗੜ੍ਹ। ਬਾਅਦ 'ਚ ਇਹਦਾ ਨਾਂ ਫਿਰ ਮੁਖਲਿਸਪੁਰ ਜਾਂ ਲੋਹਗੜ੍ਹ ਵੀ ਪੈ ਗਿਆ ਸੀਗਾ। ਠੀਕ ਹੈ ਜੀ, ਬਾਅਦ 'ਚ ਇਹਨਾਂ ਦਾ ਨਾਂ ਲੋਹਗੜ੍ਹ ਵੀ ਦਿੱਤਾ ਗਿਆ। ਵੀ ਰਾਜਧਾਨੀ ਜਿਹੜੀ ਸੀ ਮੁਖਲਿਸਪੁਰ ਸੀ, ਉੱਥੇ ਇੱਕ ਕਿਲ੍ਹਾ ਬਣਾਇਆ ਤੇ ਉਹ ਕਿਲ੍ਹੇ ਦਾ ਨਾਂ ਲੋਹਗੜ੍ਹ ਦਿੱਤਾ ਗਿਆ। ਤੇ ਇਸ ਤਰ੍ਹਾਂ ਬੰਦਾ ਸਿੰਘ ਬਹਾਦਰ ਨੇ ਨਾਨਕ ਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਗੋਬਿੰਦ ਸ਼ਾਹੀ ਜਿਹੜੇ ਸਿੱਕੇ ਵੀ ਜਾਰੀ ਕੀਤੇ। ਤੇ ਇੱਕ ਜਿਹੜਾ ਸੁੱਚਾ ਨੰਦ ਸੀ, ਸੁੱਚਾ ਨੰਦ ਕੌਣ ਸੀ? ਜਿਸ ਨੇ ਵਜ਼ੀਰ ਖਾਨ ਨੂੰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਲਈ ਉਕਸਾਇਆ ਸੀ ਤੇ ਉਹਨੂੰ ਵੀ ਉੱਥੇ ਬੰਦੀ ਬਣਾ ਲਿਆ ਸਰਹੰਦ ਦੇ ਵਿੱਚ, ਤੇ ਉਹਦੇ ਵੀ ਜੁੱਤੀਆਂ ਮਾਰ ਮਾਰ ਉਹਦਾ ਸਿਰ ਪਾੜਤਾ ਸੀਗਾ, ਉਹਨੂੰ ਮਾਰਤਾ। ਤੇ ਵਜ਼ੀਰ ਖਾਨ ਨੇ ਫਿਰ ਉਹਦੇ ਖਜ਼ਾਨੇ ਚੋਂ ਵੀ ਲਗਭਗ ਦੋ ਕਰੋੜ ਰੁਪਈਆ ਲੁੱਟਿਆ ਸੀਗਾ। ਠੀਕ ਹੈ, ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦੇ ਉੱਥੇ ਖਜ਼ਾਨੇ ਚੋਂ ਦੋ ਕਰੋੜ ਰੁਪਈਆ ਵੀ ਲੁੱਟਿਆ ਸੀਗਾ। ਠੀਕ ਹੈ, ਸਰਹੰਦ ਦੀ ਜਿੱਤ ਬੜੀ ਮੇਨ ਆ ਵੀ ਇੱਥੇ ਭਾਈ ਬਾਈ ਮਈ ਸਤਾਰਾਂ ਸੌ ਦਸ ਨੂੰ ਹੋਈ ਆ, ਵਜ਼ੀਰ ਖਾਨ ਮਾਰਿਆ ਗਿਆ। ਤੇ ਉਦੋਂ ਬਾਅਦ ਫਿਰ ਇੱਕ ਉੱਥੇ ਸੁੱਚਾ ਨੰਦ ਨੂੰ ਵੀ ਮਾਰਿਆ ਜਿਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਲਈ ਉਕਸਾਇਆ ਸੀਗਾ। ਤੇ ਹੁਣ ਇਸ ਤਰ੍ਹਾਂ ਬਾਜ ਸਿੰਘ ਨੂੰ ਆਪਾਂ ਦੇਖ ਲਿਆ ਸਰਹੰਦ ਦਾ ਹਾਕਮ, ਤੇ ਆਲਾ ਸਿੰਘ ਨੂੰ ਆਲੀ ਸਿੰਘ ਨੂੰ ਨਾਇਬ ਕਹਿ ਲਈਏ ਉੱਥੇ ਫੌਜਦਾਰ ਬਣਾਤਾ, ਡਿਪਟੀ ਬਣਾਤਾ। ਫਤਿਹ ਸਿੰਘ ਪਹਿਲਾਂ ਹੀ ਸਮਾਣੇ ਦਾ ਹਾਕਮ ਸੀਗਾ, ਇਹ ਆਪਾਂ ਪਿੱਛੇ ਪੜ੍ਹ ਲਿਆ। ਤੇ ਰਾਮ ਸਿੰਘ ਜੋ ਬਾਜ ਸਿੰਘ ਦਾ ਭਰਾ ਸੀ ਤੇ ਵਿਨੋਦ ਸਿੰਘ ਨੂੰ ਦੋਨਾਂ ਨੂੰ ਥਾਣੇਸਰ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਤਰ੍ਹਾਂ ਹੁਣ ਸਿੱਖਾਂ ਕੋਲ ਅਠਾਈ ਪਰਗਣੇ ਹੋ ਗਏ ਸੀ, ਮਤਲਬ ਪਰਗਣੇ ਮਤਲਬ ਜ਼ਿਲ੍ਹੇ ਹੋ ਗਏ ਸੀਗੇ, ਅਠਾਈ ਜ਼ਿਲ੍ਹੇ ਹੋ ਗਏ ਸੀਗੇ, ਜਿਹਤੋਂ ਲਗਭਗ ਛੱਤੀ ਲੱਖ ਰੁਪਈਆ ਸਾਲਾਨਾ ਆਮਦਨ ਵੀ ਹੋਣ ਲੱਗੀ। ਇਸ ਤੋਂ ਬਾਅਦ ਅੱਗੇ ਲੜਾਈ ਜਾਂ ਜਿੱਤ ਜਲੰਧਰ ਦੁਆਬੇ ਦੀ ਜਿੱਤ। ਜਲੰਧਰ ਹੁਣ ਜਦੋਂ ਜਦੋਂ ਸਰਹੰਦ ਜਿੱਤ ਲਿਆ ਸੀਗਾ, ਉਹਦੇ ਪਿੱਛੋਂ ਫਿਰ ਜਲੰਧਰ ਦੁਆਬਾ ਜਿਹੜਾ ਉੱਥੇ ਵੀ ਅਕਤੂਬਰ ਮਹੀਨਾ ਗਾ ਸਤਾਰਾਂ ਸੌ ਦਸ ਆ, ਤੇ ਇੱਥੋਂ ਦਾ ਜਿਹੜਾ ਫੌਜਦਾਰ ਸੀ ਉਹਦਾ ਨਾਂ ਸੀ ਸਮਸ ਖਾਂ।
ਤੇ ਫਿਰ ਸਮਸਖਾਂ ਤੇ ਸਿੱਖਾਂ ਦੇ ਵਿਚਾਲੇ ਲੜਾਈ ਹੋਈ ਤੇ ਬੰਦਾ ਸਿੰਘ ਬਹਾਦਰ ਵੀ ਜਲਾਲਾਬਾਦ ਤੋਂ ਆ ਕੇ ਇਹ ਲੜਾਈ ਦੇ ਵਿੱਚ ਸ਼ਾਮਲ ਹੋਏ ਤੇ ਰਾਹੋਂ ਨਾਮੀ ਸਥਾਨ ਤੇ ਲੜਾਈ ਹੋਈ। ਇਹਨੂੰ ਰਾਹੋਂ ਦੀ ਲੜਾਈ ਵੀ ਕਹਿੰਦੇ ਆ, ਰਾਹੋਂ ਦੀ, ਰਾਹੋਂ ਰਾਹੋਂ ਨਾਮੀ ਦੀ ਨਾਮੀ ਜਿਹੜਾ ਸਥਾਨ ਸੀ ਉੱਥੇ ਲੜਾਈ ਹੋਈ ਸੁਲਤਾਨਪੁਰ ਦੇ ਨੇੜੇ। ਤੇ ਇਸ ਲੜਾਈ ਦੇ ਵਿੱਚ ਸਿੱਖ ਜਿੱਤ ਗਏ ਤੇ ਸਿੱਖਾਂ ਦਾ ਫਿਰ ਜਲੰਧਰ ਦੁਆਬੇ ਦੇ ਉੱਤੇ ਅਧਿਕਾਰ ਹੋ ਗਿਆ ਸੀਗਾ ਜੀ। ਠੀਕ ਹੈ ਜੀ। ਉਦੋਂ ਬਾਅਦ ਲਾਹੌਰ ਤੇ ਹਮਲਾ, ਸਿੱਖਾਂ ਨੇ ਲਾਹੌਰ ਤੇ ਹਮਲਾ ਕੀਤਾ। ਜਿਹੜਾ ਲਾਹੌਰ ਦਾ ਸੂਬੇਦਾਰ ਸੀਗਾ ਉਹ ਸੀ ਸੈਯਦ ਅਸਲਮ ਖਾਂ। ਉਹ ਬੰਦਾ ਘਬਰਾ ਗਿਆ ਕਿਉਂਕਿ ਸਿੱਖਾਂ ਦੀ ਦਹਿਸ਼ਤ ਕਹਿ ਲਈਏ ਪੂਰੀ ਧੱਕ ਪੈ ਰਹੀ ਸੀਗੀ, ਜਿੱਥੇ ਜਾਂਦੇ ਸੀਗੇ ਵੈਰੀ ਦਾ ਨਾਸ਼ ਕਰ ਦਿੰਦੇ ਸੀਗੇ। ਤੇ ਉੱਥੋਂ ਦਾ ਜਿਹੜਾ ਸੂਬੇਦਾਰ ਸੀ ਸੈਯਦ ਅਸਲਮ ਖਾਂ, ਉਹ ਘਬਰਾ ਗਿਆ। ਉਹਨੇ ਕੱਟੜ ਮੁਸਲਮਾਨਾਂ ਦੀ ਅਗਵਾਈ ਕੀਤੀ, ਜਿੰਨੇ ਵੀ ਮੁਸਲਮਾਨ ਸੀਗੇ ਉਹਨੇ ਸਾਰੇ ਮੁਸਲਮਾਨ ਇਕੱਠੇ ਕਰ ਲਏ ਤੇ ਉਹਨੇ ਹਰੇ ਰੰਗ ਦਾ ਹੈਦਰੀ ਝੰਡਾ ਖੜਾ ਕਰਤਾ। ਠੀਕ ਹੈ ਜੀ। ਅਸਲਮ ਖਾਂ ਘਬਰਾ ਗਿਆ ਵੀ ਇੱਕੇਦਮ ਹੀ ਜਦੋਂ ਲਾਹੌਰ ਤੇ ਅਟੈਕ ਹੋ ਗਿਆ, ਉਹਨੇ ਫਿਰ ਸਾਰੇ ਮੁਸਲਮਾਨਾਂ ਨੂੰ ਇਕੱਠੇ ਕਰ ਲਿਆ, ਉਹਨੇ ਇੱਕ ਹੈਦਰੀ ਝੰਡਾ ਖੜਾ ਕਰਤਾ। ਹੈਦਰੀ ਝੰਡਾ ਹਰੇ ਰੰਗ ਦਾ ਮਤਲਬ ਇਹ ਉਦੋਂ ਖੜਾ ਕਰਦੇ ਆ ਵੀ ਜਦੋਂ ਮੁਸਲਮਾਨਾਂ ਤੇ ਕੋਈ ਸੰਕਟ ਆ ਜੇ, ਮੁਸਲਮਾਨਾਂ ਨੂੰ ਵੱਡੀ ਲੜਾਈ ਲੜਨੀ ਪੈ ਜੀ, ਤਾਂ ਉੱਥੇ ਫਿਰ ਉਹਨੇ ਹੈਦਰੀ ਝੰਡਾ ਖੜਾ ਕਰਤਾ। ਉਹ ਝੰਡੇ ਦੇ ਥੱਲੇ ਸਾਰੇ ਜਿਹੜੇ ਕੱਟੜ ਮੁਸਲਮਾਨ ਸੀ ਉਹ ਸਾਰੇ ਇਕੱਠੇ ਹੋ ਗਏ ਤੇ ਇਕੱਠੇ ਹੋ ਕੇ ਉਹਨਾਂ ਨੇ ਫਿਰ ਜਿਹਾਦ ਦਾ ਕਹਿ ਲਈਏ ਧਰਮ ਯੁੱਧ ਦਾ ਐਲਾਨ ਕਰਕੇ ਤੇ ਸਿੱਖਾਂ ਦੇ ਵਿਰੁੱਧ ਫਿਰ ਉਹਨਾਂ ਨੇ ਲੜਾਈ ਲੜੀ ਸੀ। ਤੇ ਇਹ ਲੜਾਈ ਲਾਹੌਰ ਦੇ ਨੇੜੇ ਭਰਤ ਭਰਤ ਨਾਮੀ ਪਿੰਡ ਦੇ ਵਿੱਚ ਹੋਈ ਸੀ। ਇਸ ਲੜਾਈ ਦੇ ਵਿੱਚ ਵੀ ਸਿੱਖ ਜੇਤੂ ਸੀਗੇ, ਕਿਉਂਕਿ ਸਿੱਖ ਜੇਤੂ ਰੱਥ ਤੇ ਚੱਲ ਰਹੇ ਆ, ਸਿੱਖ ਲਗਾਤਾਰ ਜਿਹੜਾ ਵੀ ਉਹਨਾਂ ਨੂੰ ਵੱਢਦੇ ਤੁਰੇ ਜਾਂਦੇ ਨੇ, ਖਿਲਾਰੇ ਪਾਉਂਦੇ ਤੁਰੇ ਜਾਂਦੇ ਨੇ। ਤਾਂ ਇਹ ਲੜਾਈ ਦੇ ਵਿੱਚ ਵੀ ਭਾਈ ਜਿਹੜਾ ਲਾਹੌਰ ਆ, ਲਾਹੌਰ ਵੀ ਹੁਣ ਸਿੱਖਾਂ ਦੇ ਅੰਡਰ ਆ ਗਿਆ ਤੇ ਇੱਥੋਂ ਦਾ ਜਿਹੜਾ ਸੂਬੇਦਾਰ ਸੀ ਅਸਲਮ ਖਾਂ, ਉਹ ਵੀ ਭੱਜ ਭੁੱਜ ਗਿਆ। ਤੇ ਇਦੋਂ ਬਾਅਦ ਫਿਰ ਹੁਣ ਜਦੋਂ ਸਿੱਖਾਂ ਦਾ ਕੰਮ ਪੂਰਾ ਚੱਲ ਪਿਆ, ਕਹਿ ਲਈਏ ਸਿੱਖ ਲੜਾਈਆਂ ਲੜੀ ਜਾਂਦੇ ਆ, ਜਿੱਤੀ ਜਾਂਦੇ ਨੇ, ਤਾਂ ਜਿਹੜਾ ਉਸ ਵਕਤ ਦਾ ਬਾਦਸ਼ਾਹ ਗਾ ਬਹਾਦਰ ਸ਼ਾਹ, ਤੇ ਉਹਨੇ ਵੀ ਫਿਰ ਸਿੱਖਾਂ ਦੇ ਵਿਰੁੱਧ ਕਾਰਵਾਈਆਂ ਸ਼ੁਰੂ ਕਰਤੀਆਂ। ਇਹ ਤੋਂ ਬਾਅਦ ਇਹੀ ਆ ਵੀ ਸਿੱਖ ਬਹਾਦਰ ਸ਼ਾਹ ਦੀ ਜਿਹੜੀ ਸਿੱਖਾਂ ਦੇ ਵਿਰੁੱਧ ਕਾਰਵਾਈ, ਤਾਂ ਪਹਿਲਾਂ ਲੋਹਗੜ੍ਹ ਦੀ ਲੜਾਈ, ਲੋਹਗੜ੍ਹ ਦਸ ਦਸੰਬਰ ਸਤਾਰਾਂ ਸੌ ਦਸ ਨੂੰ ਬੰਦਾ ਸੌਰੀ ਬਹਾਦਰ ਸ਼ਾਹ ਬਹਾਦਰ ਸ਼ਾਹ ਜਿਹੜਾ ਉਸ ਵਕਤ ਦਾ ਮੁਗਲ ਬਾਦਸ਼ਾਹ ਗਾ, ਉਹਨੇ ਆਪਣੀ ਸੈਨਾ ਮੁਨੀਅਮ ਖਾਂ ਦੇ ਅਗਵਾਈ ਦੇ ਵਿੱਚ ਭੇਜੀ ਵੀ ਯਾਰ ਤੁਹਾਤੋਂ ਪੰਜਾਬ ਦੇ ਵਿੱਚ ਇਹ ਸਿੱਖ ਕਾਬੂ ਕਿਉਂ ਨਹੀਂ ਆ ਰਹੇ। ਤਾਂ ਉਹ ਹੁਣ ਪੂਰੇ ਦੇਸ਼ ਦਾ ਜਿਹੜਾ ਬਾਦਸ਼ਾਹ ਗਾ ਬਹਾਦਰ ਸ਼ਾਹ, ਜਿਹਨੂੰ ਆਪਾਂ ਬਹਾਦਰ ਸ਼ਾਹ ਪਹਿਲਾਂ ਕਹਿੰਦੇ ਆ, ਉਹਨੇ ਫਿਰ ਮੁਨੀਅਮ ਦੀ ਅਗਵਾਈ ਦੇ ਵਿੱਚ ਸੈਨਾ ਭੇਜਤੀ। ਲਗਭਗ ਉਹਨੇ ਸੱਠ ਹਜ਼ਾਰ ਸੱਠ ਹਜ਼ਾਰ ਸੈਨਾ ਭੇਜਤੀ, ਸੱਠ ਹਜ਼ਾਰ ਸੈਨਾ ਉਹਨੇ ਸਿੱਖਾਂ ਦੇ ਵਿਰੁੱਧ ਭੇਜਤੀ। ਤੇ ਇਸ ਲੜਾਈ ਦੇ ਵਿੱਚ ਮਤਲਬ ਪੂਰਾ ਸਿੱਖਾਂ ਤੇ ਉਹਨਾਂ ਨੇ ਘੇਰਾ ਪਾ ਲਿਆ ਸੀ। ਤੇ ਇਸ ਲੜਾਈ ਦੇ ਵਿੱਚ ਫਿਰ ਬੰਦਾ ਸਿੰਘ ਬਹਾਦਰ ਨਾ ਭੇਸ ਬਦਲ ਕੇ ਬਚ ਨਿਕਲਿਆ ਸੀਗਾ, ਕਿਉਂਕਿ ਬੰਦਾ ਸਿੰਘ ਬਹਾਦਰ ਦੇ ਸਾਥੀ ਕਹਿੰਦੇ ਵੀ ਤੇਰੀ ਕੌਮ ਨੂੰ ਬੜੀ ਜ਼ਰੂਰਤ ਆ ਵੀ ਤੂੰ ਨਿਕਲ ਜਾ। ਤੇ ਇਸ ਲੜਾਈ ਦੇ ਵਿੱਚੋਂ ਬੰਦਾ ਸਿੰਘ ਬਹਾਦਰ ਭੇਸ ਬਦਲ ਕੇ ਨਿਕਲ ਗਿਆ ਸੀਗਾ। ਤੇ ਉੱਥੇ ਜਿਹੜਾ ਲੜਾਈ ਦੇ ਵਿੱਚ ਬੰਦਾ ਸਿੰਘ ਬਹਾਦਰ ਬਣ ਕੇ ਉਹਦੇ ਵਰਗਾ ਬਣ ਕੇ ਲੜ ਰਿਹਾ ਸੀ ਉਹ ਗੁਲਾਬ, ਤੇ ਗੁਲਾਬ ਸਿੰਘ ਨਾਮੀ ਸਿੱਖ ਜਿਹੜਾ ਬੰਦਾ ਸਿੰਘ ਬਹਾਦਰ ਬਣ ਕੇ ਸ਼ਹੀਦ ਹੋ ਗਿਆ ਤੇ ਬੰਦਾ ਸਿੰਘ ਬਹਾਦਰ ਪਹਾੜਾਂ ਵੱਲ ਦੌੜ ਗਿਆ। ਠੀਕ ਹੈ ਜੀ। ਬੰਦਾ ਸਿੰਘ ਬਹਾਦਰ ਇੱਥੋਂ ਬਚ ਗਏ ਸੀਗੇ ਤੇ ਪਹਾੜਾਂ ਵੱਲ ਚਲੇ ਗਏ। ਹੁਣ ਪਹਾੜਾਂ ਵੱਲ ਕਿੱਥੇ ਜਾਣਗੇ? ਤੇ ਇਹ ਤੋਂ ਬਾਅਦ ਪਹਾੜੀ ਪ੍ਰਦੇਸ਼ਾਂ ਦੀ ਜਿੱਤ। ਗੁਰੂ ਗੋਬਿੰਦ ਸਿੰਘ ਜੀ ਦੇ ਪੁਰਾਣੇ ਦੁਸ਼ਮਣ, ਜਦੋਂ ਗੁਰੂ ਗੋਬਿੰਦ ਸਿੰਘ ਜੀ ਸੀਗੇ ਲੜਾਈਆਂ ਲੜੀਆਂ ਸੀ, ਉਦੋਂ ਵੀ ਉਹਨਾਂ ਦੇ ਦੁਸ਼ਮਣ ਸੀਗੇ ਜਿਹੜੇ ਬਿਲਾਸਪੁਰ ਦਾ ਰਾਜਾ ਸੀ ਭੀਮ ਚੰਦ।
ਤਾਂ ਹੁਣ ਬੰਦਾ ਸਿੰਘ ਬਹਾਦਰ ਆਪਦੇ ਕੁਝ ਸਾਥੀਆਂ ਨੂੰ ਲੈ ਕੇ ਪਹਾੜਾਂ ਵੱਲ ਚੱਲ ਗਏ। ਉੱਥੇ ਵੀ ਸਿੱਖਾਂ ਦੇ ਦੁਸ਼ਮਣ ਬੈਠੇ ਸੀ, ਗੁਰੂ ਗੋਬਿੰਦ ਸਿੰਘ ਦੇ ਦੁਸ਼ਮਣ ਬੈਠੇ ਸੀਗੇ। ਤੇ ਉੱਥੇ ਕੀ ਕੀਤਾ ਉਹਨਾਂ ਨੇ ਜਾ ਕੇ ਫਿਰ ਜਿਹੜਾ ਬਿਲਾਸਪੁਰ ਦਾ ਰਾਜਾ ਹੈਗਾ ਭੀਮ ਚੰਦ, ਉਹਨੂੰ ਹਰਾਇਆ ਤੇ ਬਾਕੀ ਰਾਜੇ ਵੀ ਡਰ ਗਏ। ਜਦੋਂ ਉਹਦੇ ਮਾਰੇ ਪੰਜ ਸੱਤ ਚਪੇੜੇ ਭੀਮ ਚੰਦ ਦੇ, ਤੇ ਬਾਕੀ ਜਿਹੜੇ ਪਹਾੜਾਂ 'ਚ ਬੈਠੇ ਰਾਜੇ ਉਹ ਵੀ ਥਰ ਥਰ ਕੰਬਣ। ਇੱਕ ਮੰਡੀ ਦਾ ਰਾਜਾ ਸੀਗਾ ਸਿੱਧ ਸੇਨ, ਉਹਨੇ ਵੀ ਫਿਰ ਬੰਦਾ ਸਿੰਘ ਬਹਾਦਰ ਦੀ ਅਧੀਨਤਾ ਸਵੀਕਾਰ ਕਰ ਲਈ। ਚੰਬੇ ਦਾ ਰਾਜਾ ਸੀ ਉਦੇ ਸਿੰਘ, ਉਹਨੇ ਵੀ ਇਹਦੀ ਅਧੀਨਤਾ ਸਵੀਕਾਰ ਕਰ ਲਈ ਤੇ ਨਾਲੇ ਆਪਣੀ ਪੁੱਤਰੀ ਦਾ ਵਿਆਹ ਬੰਦਾ ਸਿੰਘ ਬਹਾਦਰ ਨਾਲ ਕਰਤਾ। ਠੀਕ ਹੈ ਜੀ, ਹੁਣ ਬੰਦਾ ਸਿੰਘ ਬਹਾਦਰ ਦਾ ਵਿਆਹ ਹੋ ਗਿਆ। ਕਿਹਦੇ ਨਾਲ ਹੋ ਗਿਆ? ਇਹ ਚੰਬੇ ਦਾ ਰਾਜਾ ਗਾ ਉਦੇ ਸਿੰਘ, ਉਹਦੀ ਪੁੱਤਰੀ ਆ, ਪੁੱਤਰੀ ਨਾਲ ਵਿਆਹ ਹੋ ਗਿਆ। ਤੇ ਸਤਾਰਾਂ ਸੌ ਗਿਆਰਾਂ ਦੇ ਅੰਤ ਦੇ ਵਿੱਚ ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੋਇਆ ਤੇ ਬੇਟੇ ਦਾ ਨਾਮ ਸੀ ਅਜੇ ਸਿੰਘ। ਠੀਕ ਹੈ ਜੀ, ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਨਾਮ ਕੀ ਸੀਗਾ? ਅਜੇ ਸਿੰਘ ਸੀਗਾ। ਇਹ ਤੋਂ ਬਾਅਦ ਗੁਰਦਾਸ ਨੰਗਲ ਦੀ ਲੜਾਈ। ਹੁਣ ਬੰਦਾ ਸਿੰਘ ਬਹਾਦਰ ਦੀ ਅੰਤਮ ਲੜਾਈ ਪੜ੍ਹਨ ਜਾ ਰਹੇ ਹਾਂ ਆਪਾਂ, ਗੁਰਦਾਸ ਨੰਗਲ ਦੀ ਲੜਾਈ। ਤੇ ਹੁਣ ਫਰੁਖਸ਼ੀਅਰ ਆ ਗਿਆ, ਬਾਦਸ਼ਾਹ ਵੀ ਨਵਾਂ ਬਣ ਗਿਆ ਸੀ, ਮੁਗਲ ਬਾਦਸ਼ਾਹ ਫਰੁਖਸ਼ੀਅਰ, ਨਵਾਂ ਬਾਦਸ਼ਾਹ ਫਰੁਖਸ਼ੀਅਰ ਸੀ। ਫਰੁਖਸ਼ੀਅਰ ਨੇ ਸਤਾਰਾਂ ਸੌ ਪੰਦਰਾਂ ਦੇ ਵਿੱਚ ਅਬਦੁਸ ਸਮਦ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾਤਾ ਤੇ ਬੰਦਾ ਸਿੰਘ ਬਹਾਦਰ ਨੂੰ ਖਤਮ ਕਰਨ ਦਾ ਹੁਕਮ ਦੇਤਾ। ਠੀਕ ਹੈ ਜੀ, ਫਰੁਖਸ਼ੀਅਰ ਨੇ ਵੀ ਸਿੱਖਾਂ ਦੇ ਵਿਰੁੱਧ ਜਿਹੜੀ ਨੀਤੀ ਮਾਰੂ ਨੀਤੀ ਬਣਾਈ ਵੀ ਸਿੱਖਾਂ ਨੂੰ ਖਤਮ ਕੀਤਾ ਜਾਵੇ। ਤੇ ਹੁਣ ਅਬਦੁਸ ਸਮਦ ਖਾਨ ਨੇ ਅਪ੍ਰੈਲ ਸਤਾਰਾਂ ਸੌ ਪੰਦਰਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਤੇ ਉਹਦੇ ਸੈਨਿਕਾਂ ਨੂੰ ਗੁਰਦਾਸ ਨੰਗਲ ਦੇ ਵਿੱਚ ਦੁਨੀ ਚੰਦ ਦੀ ਹਵੇਲੀ ਦੇ ਵਿੱਚ ਘੇਰਾ ਪਾ ਲਿਆ। ਠੀਕ ਹੈ ਜੀ, ਉੱਥੇ ਗੁਰਦਾਸ ਨੰਗਲ ਦੇ ਵਿੱਚ ਇਹਨਾਂ ਨੂੰ ਘੇਰਾ ਪੈ ਗਿਆ, ਅਪ੍ਰੈਲ ਦੀ ਗੱਲ ਆ। ਤੇ ਹੁਣ ਇਹ ਘੇਰਾ ਲਗਭਗ ਅੱਠ ਮਹੀਨੇ ਚੱਲੂਗਾ, ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ। ਹੁਣ ਜਦੋਂ ਘੇਰਾ ਪੈ ਗਿਆ, ਅੱਠ ਮਹੀਨੇ ਇੱਕ ਹਵੇਲੀ ਦੇ ਵਿੱਚ ਹੀ ਬੈਠੇ ਰਹਿਣਾ, ਰਾਸ਼ਨ ਪਾਣੀ ਮੁੱਕ ਗਿਆ। ਤੇ ਜਿਹੜਾ ਬਾਬਾ ਵਿਨੋਦ ਸਿੰਘ ਸੀ, ਭਾਈ ਵਿਨੋਦ ਸਿੰਘ ਸੀ, ਬੰਦਾ ਬਹਾਦਰ ਜੀ ਦੇ ਸਾਥੀ ਸੀ, ਉਹਨਾਂ ਨੇ ਕਿਹਾ ਵੀ ਆਪਾਂ ਹਵੇਲੀ ਛੱਡ ਦਈਏ। ਭਾਈ ਵਿਨੋਦ ਸਿੰਘ ਹਵੇਲੀ ਛੱਡਣ ਲਈ ਤਿਆਰ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਨਾ ਮੰਨੇ। ਉਹ ਆਖਦੇ ਆਪਾਂ ਅੰਤ ਤੱਕ ਲੜਨਾ, ਆਪਾਂ ਮੈਦਾਨ ਛੱਡ ਕੇ ਨਹੀਂ। ਪਰ ਜਦੋਂ ਦੋਨਾਂ ਦੇ ਵਿਚਾਲੇ ਮਤਭੇਦ ਹੋ ਗਿਆ, ਉਹ ਆਖਦੇ ਨਹੀਂ ਵੀ ਆਪਾਂ ਹਵੇਲੀ ਛੱਡਾਂਗੇ, ਤਾਂ ਭਾਈ ਵਿਨੋਦ ਸਿੰਘ ਆਪਣੇ ਸਾਥੀਆਂ ਸਮੇਤ ਹਵੇਲੀ ਛੱਡ ਗਏ ਸੀਗੇ। ਉਹ ਫਿਰ ਹਵੇਲੀ ਛੱਡ ਕੇ ਚੱਲ ਵੀ ਗਏ ਤੇ ਬੰਦਾ ਸਿੰਘ ਬਹਾਦਰ ਅੰਤ ਤੱਕ ਲੜਦੇ ਰਹੇ। ਤੇ ਇਹ ਫਿਰ ਸੱਤ ਦਸੰਬਰ ਸਤਾਰਾਂ ਸੌ ਪੰਦਰਾਂ, ਹੁਣ ਅਪ੍ਰੈਲ ਸਤਾਰਾਂ ਸੌ ਪੰਦਰਾਂ ਤੋਂ ਲੈ ਕੇ ਦਸੰਬਰ ਸਤਾਰਾਂ ਸੌ ਪੰਦਰਾਂ ਤੱਕ ਅੱਠ ਮਹੀਨੇ ਜਿਹੜਾ ਘੇਰਾ ਲਗਾਤਾਰ ਚੱਲੀ ਗਿਆ। ਅੰਤ ਦੇ ਵਿੱਚ ਸਿੱਖਾਂ ਦੇ ਕੋਲ ਰਾਸ਼ਨ ਪਾਣੀ ਮੁੱਕ ਚੁੱਕਿਆ ਸੀ, ਘਾਹ ਫੂਸ ਖਾ ਕੇ, ਘੋੜਿਆਂ ਦਾ ਮਾਸ ਖਾ ਕੇ ਉਹ ਗੁਜ਼ਾਰਾ ਕਰਨ ਲੱਗੇ, ਕੁਛ ਵੀ ਨਹੀਂ ਸੀ ਖਾਣ ਨੂੰ। ਇਸੇ ਕਰਕੇ ਐਂਡ ਦੇ ਵਿੱਚ ਉਹਨਾਂ ਨੇ ਫਿਰ ਹਥਿਆਰ ਸੁੱਟਤੇ ਸੀਗੇ। ਤੇ ਉਹਨਾਂ ਨੇ ਹਥਿਆਰ ਕਦੋਂ ਸੁੱਟਤੇ? ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ। ਤੇ ਮੁਗਲਾਂ ਨੇ ਫਿਰ ਹਵੇਲੀ ਤੇ ਕਬਜ਼ਾ ਕਰ ਲਿਆ ਸੀਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਤ ਦੋ ਸੌ ਸਿੱਖਾਂ ਨੂੰ ਉਹਨਾਂ ਨੇ ਕੈਦੀ ਬਣਾ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਲੈ ਗਏ ਸੀਗੇ। ਫਿਰ ਸ਼ਹੀਦੀ, ਮੁਗਲਾਂ ਨੇ ਸਿੱਖਾਂ ਨੂੰ ਇਸਲਾਮ ਧਰਮ ਕਬੂਲ ਕਰਨ ਲਈ ਕਿਹਾ ਸੀ ਬੰਦਾ ਸਿੰਘ ਬਹਾਦਰ ਨੂੰ, ਪਰ ਉਹਨਾਂ ਨੇ ਮਨਾ ਕਰਤਾ, ਇਨਕਾਰ ਕਰਤਾ। ਆਪਣੇ ਉਹਨਾਂ ਨੇ ਪ੍ਰਾਣ ਤਿਆਗਤੇ ਸੀ, ਪਰ ਇਸਲਾਮ ਧਰਮ ਨਹੀਂ ਕਬੂਲਿਆ ਸੀਗਾ। ਦਿੱਲੀ ਦੇ ਵਿੱਚ ਉੱਨੀ ਜੂਨ ਸਤਾਰਾਂ ਸੌ ਸੋਲਾਂ ਨੂੰ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਬੇਟੇ, ਚਾਰ ਸਾਲ ਦਾ ਬੇਟਾ ਸੀਗਾ ਅਜੇ ਸਿੰਘ, ਉਹਦੇ ਵੀ ਟੋਟੇ ਟੋਟੇ ਕਰਤੇ ਉਹਨਾਂ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਸ਼ਹੀਦ ਕਰ ਦਿੱਤਾ। ਠੀਕ ਹੈ ਜੀ, ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਸ਼ਹੀਦੀ ਹੁੰਦੀ ਆ। ਇਹ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਜੀ ਐਮ ਸੀ ਕਿਊ ਪੜ੍ਹਦੇ ਹਾਂ, ਸੋਲਵ ਕਰਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ। ਤਾਂ ਪਹਿਲਾ ਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਕਦੋਂ ਹੋਇਆ ਸੀ? ਆਪਾਂ ਪਿੱਛੇ ਪੜ੍ਹਿਆ ਗਾ, ਸੋਲਾਂ ਸੌ ਸੱਤਰ 'ਚ ਹੋਇਆ ਸੀਗਾ। ਕਿੱਥੇ ਹੋਇਆ ਸੀ? ਦੂਜਾ ਕੁਐਸਚਨ ਇਹੀ ਆ, ਇਹ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਸੀਗਾ, ਪੁੰਛ ਜ਼ਿਲ੍ਹਾ ਸੀ, ਰਜੌਰੀ ਪਿੰਡ ਸੀ, ਉੱਥੇ ਇਹਨਾਂ ਦਾ ਜਨਮ ਹੋਇਆ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਦੇ ਬਚਪਨ ਦਾ ਨਾਂ ਕੀ ਸੀ? ਲਛਮਣ ਦੇਵ ਸੀ ਜਾਂ ਲਛਮਣ ਦਾਸ ਸੀ? ਲਛਮਣ ਦੇਵ ਸੀਗਾ, ਕਿਉਂਕਿ ਇਹਨਾਂ ਦੇ ਪਿਤਾ ਦਾ ਨਾਂ ਰਾਮਦੇਵ ਸੀਗਾ, ਡੋਗਰਾ ਜਾਤੀ ਨਾਲ ਇਹ ਸੰਬੰਧ ਰੱਖਦੇ ਸੀ। ਚੌਥਾ ਕੁਐਸਚਨ ਇਹੀ ਆ, ਬੰਦਾ ਸਿੰਘ ਬਹਾਦਰ ਕਿਸ ਜਾਤੀ ਨਾਲ ਸੰਬੰਧ ਰੱਖਦੇ ਸੀ? ਡੋਗਰਾ ਰਾਜਪੂਤ ਜਾਤੀ ਨਾਲ ਇਹ ਸੰਬੰਧ ਰੱਖਦੇ ਸੀਗੇ। ਪੰਜਵਾਂ ਕੁਐਸਚਨ ਆ ਜੀ, ਬੰਦਾ ਸਿੰਘ ਬਹਾਦਰ ਨੇ ਕਿਸ ਦੇ ਪ੍ਰਭਾਵ ਹੇਠ ਆ ਕੇ ਵੈਰਾਗ ਧਾਰਨ ਕੀਤਾ ਸੀ? ਉਹ ਜਾਨਕੀ ਪ੍ਰਸਾਦ ਸੀ, ਕਿਉਂਕਿ ਬੰਦਾ ਸਿੰਘ ਬਹਾਦਰ ਤੋਂ ਇੱਕ ਹਿਰਨੀ ਦਾ ਸ਼ਿਕਾਰ ਹੋ ਗਿਆ ਸੀਗਾ। ਪੰਦਰਾਂ ਸਾਲ ਦੀ ਉਮਰ ਸੀ ਬੰਦਾ ਸਿੰਘ ਬਹਾਦਰ ਦੀ ਤੇ ਹਿਰਨੀ ਦਾ ਸ਼ਿਕਾਰ ਹੋ ਗਿਆ। ਗਰਭਵਤੀ ਹਿਰਨੀ ਇਹਦੀ ਅੱਖਾਂ ਦੇ ਸਾਹਮਣੇ ਮਰ ਗਈ ਸੀ। ਉਹ ਘਟਨਾ ਦਾ ਇਹਨਾਂ ਦੇ ਮਨ ਤੇ ਬੜਾ ਡੂੰਘਾ ਪ੍ਰਭਾਵ ਪਿਆ ਸੀ। ਇਸੇ ਕਰਕੇ ਬੰਦਾ ਸਿੰਘ ਬਹਾਦਰ ਨੇ ਘਰ ਛੱਡਣ ਦਾ ਫੈਸਲਾ ਕੀਤਾ ਸੀ ਤੇ ਉਹ ਫਿਰ ਗੱਲ ਕਿਹਨੇ ਸਮਝਾਈ? ਜਾਨਕੀ ਪ੍ਰਸਾਦ ਨੇ, ਤੇ ਉਹਦੇ ਪ੍ਰਭਾਵ ਹੇਠ ਆ ਕੇ ਵੈਰਾਗੀ ਬਣ ਗਏ ਸੀਗੇ। ਛੇਵਾਂ ਕੁਐਸਚਨ ਆ ਜੀ, ਮਾਧੋ ਦਾਸ ਬੈਰਾਗੀ ਦਾ ਡੇਰਾ ਕਿਹੜੀ ਨਦੀ ਦੇ ਕਿਨਾਰੇ ਸੀ? ਆਪਾਂ ਨੂੰ ਪਤਾ ਗੋਦਾਵਰੀ ਨਦੀ ਦੇ ਕਿਨਾਰੇ ਸੀ, ਨਾਸਕ ਦੇ ਵਿੱਚ। ਉੱਥੇ ਗਏ ਸੀਗੇ, ਉੱਥੇ ਇਹਨਾਂ ਦੀ ਮੁਲਾਕਾਤ ਵੀ ਹੋਈ ਸੀ ਔਘੜਨਾਥ ਦੇ ਨਾਲ। ਉੱਥੇ ਫਿਰ ਇਹਨਾਂ ਨੇ ਯੋਗ ਵਿੱਦਿਆ ਤੇ ਤੰਤਰ ਮੰਤਰ ਵੀ ਸਿੱਖੇ ਸੀਗੇ। ਸੱਤਵਾਂ ਕੁਐਸਚਨ ਆ ਗਿਆ ਜੀ, ਬੰਦਾ ਸਿੰਘ ਬਹਾਦਰ ਦੇ ਪਿਤਾ ਦਾ ਨਾਮ ਕੀ ਸੀ? ਪਿਤਾ ਦਾ ਨਾਮ ਰਾਮਦੇਵ ਸੀ। ਠੀਕ ਹੈ ਜੀ, ਉਹ ਕਿਸਾਨ ਸੀਗੇ, ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਰਹਿੰਦੇ ਸੀਗੇ ਤੇ ਡੋਗਰਾ ਜਾਤੀ ਦੇ ਨਾਲ ਉਹਨਾਂ ਦਾ ਸੰਬੰਧ ਸੀਗਾ। ਅੱਠਵਾਂ ਕੁਐਸਚਨ ਆ ਗਿਆ ਜੀ, ਮਾਧੋ ਦਾਸ ਬੈਰਾਗੀ ਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀਗੀ? ਨੰਦੇੜ ਦੇ ਵਿੱਚ ਹੀ ਹੋਈ ਸੀ। ਨੰਦੇੜ 'ਚ ਇਹਨਾਂ ਦੀ ਮੁਲਾਕਾਤ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਸਾਰੀ ਆਪਣੀ ਕਹਾਣੀ ਤਸ਼ੱਦਦ ਜਿਹੜੇ ਮੁਗਲ ਕਰ ਰਹੇ ਸੀ ਉਹਨਾਂ ਬਾਰੇ ਦੱਸਿਆ ਸੀ। ਨੌਵਾਂ ਕੁਐਸਚਨ ਆ ਜੀ, ਬੰਦਾ ਸਿੰਘ ਬਹਾਦਰ ਨੇ ਜਿੱਤਾਂ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ? ਤਾਂ ਬੰਦਾ ਸਿੰਘ ਬਹਾਦਰ ਨੇ ਜਿੱਤਾਂ ਦੀ ਸ਼ੁਰੂਆਤ ਕੀਤੀ, ਸਭ ਤੋਂ ਪਹਿਲਾਂ ਸੋਨੀਪਤ ਤੇ ਹਮਲਾ ਕੀਤਾ ਸੀਗਾ, ਜਿਹੜਾ ਉੱਥੋਂ ਦਾ ਫੌਜਦਾਰ ਸੀ ਬਿਨਾਂ ਲੜਾਈ ਕੀਤਿਆਂ ਦੌੜ ਗਿਆ ਸੀਗਾ। ਆ ਗਿਆ ਜੀ, ਬੰਦਾ ਸਿੰਘ ਬਹਾਦਰ ਦੇ ਹਮਲੇ ਪਿੱਛੋਂ ਸਢੌਰਾ ਦਾ ਕੀ ਨਾਂ ਪੈ ਗਿਆ ਸੀ? ਉਹਦਾ ਨਾਂ ਪੈ ਗਿਆ ਸੀ ਕਾਤਲਗੜੀ। ਸਢੌਰਾ ਦਾ ਨਾਂ ਪੈ ਗਿਆ ਸੀਗਾ ਜੀ ਕਾਤਲਗੜੀ, ਕਿਉਂਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੁਸਲਮਾਨਾਂ ਦਾ ਕਤਲ ਕੀਤਾ ਗਿਆ ਸੀਗਾ। ਸਢੌਰਾ ਦਾ ਜਿਹੜਾ ਹਾਕਮ ਸੀ ਉਹਦਾ ਨਾਂ ਸੀ ਉਸਮਾਨ ਖਾਂ। ਉਹ ਹਿੰਦੂਆਂ ਤੇ ਸਿੱਖਾਂ ਤੇ ਅਤਿਆਚਾਰ ਕਰਦਾ ਸੀ ਤੇ ਉਹਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀਗਾ, ਕਿਉਂਕਿ ਭੰਗਾਣੀ ਦੇ ਯੁੱਧ 'ਚ ਉਹਨੇ ਗੁਰੂ ਗੋਬਿੰਦ ਸਿੰਘ ਦੀ ਮਦਦ ਕੀਤੀ ਸੀ। ਸਢੌਰਾ ਦੇ ਕਿਹੜੇ ਸ਼ਾਸਕ ਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ? ਉਹਦਾ ਨਾਂ ਸੀ ਉਸਮਾਨ ਖਾਂ। ਉਸਮਾਨ ਖਾਂ ਨੂੰ ਸਢੌਰਾ ਦੇ ਵਿੱਚ ਹੀ ਮਾਰਿਆ ਸੀ ਤੇ ਪੀਰ ਬੁੱਧੂ ਸ਼ਾਹ ਦਾ ਕਤਲ ਉਸਮਾਨ ਖਾਨ ਨੇ ਕਰਵਾਇਆ ਸੀਗਾ। ਬਾਰ੍ਹਵਾਂ ਆ ਗਿਆ ਜੀ, ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਕਿਹੜੀ ਸੀ? ਮੁਖਲਿਸਪੁਰ ਸੀ। ਗੁਰਦਾਸ ਨੰਗਲ ਦੀ ਲੜਾਈ ਕਦੋਂ ਹੋਈ ਆ? ਗੁਰਦਾਸ ਨੰਗਲ ਦੀ ਲੜਾਈ ਕਿਹੜੇ ਸਾਲ ਹੋਈ ਆ? ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸੋਲਾਂ, ਬਾਰਾਂ। ਤਾਂ ਗੁਰਦਾਸ ਨੰਗਲ ਦੀ ਅੰਤਮ ਲੜਾਈ ਸੀਗੀ ਬੰਦਾ ਸਿੰਘ ਬਹਾਦਰ ਦੀ, ਸਤਾਰਾਂ ਸੌ ਪੰਦਰਾਂ ਚ ਹੋਈ ਆ ਤੇ ਉਦੋਂ ਫਿਰ ਅਪ੍ਰੈਲ ਦੇ ਵਿੱਚ ਘੇਰਾ ਪੈ ਗਿਆ ਸੀ। ਦਸੰਬਰ ਤੱਕ ਘੇਰਾ ਚੱਲਿਆ ਅੱਠ ਮਹੀਨੇ ਤੇ ਦਸੰਬਰ ਸੱਤ ਦਸੰਬਰ ਨੂੰ ਇਹਨਾਂ ਨੇ ਹਥਿਆਰ ਸੁੱਟਤੇ ਸੀ। ਵਿਨੋਦ ਸਿੰਘ ਮਤਭੇਦ ਹੋਣ ਕਰਕੇ ਇਹਨਾਂ ਨੂੰ ਛੱਡ ਕੇ ਚੱਲ ਗਿਆ ਸੀ। ਸਤਾਰਾਂ ਸੌ ਪੰਦਰਾਂ ਅੰਤਮ ਲੜਾਈ ਲੜੀ ਆ ਬੰਦਾ ਸਿੰਘ ਬਹਾਦਰ ਨੇ। ਚੌਦਵਾਂ, ਕਦਮੂਦੀਨ ਕਿੱਥੋਂ ਦਾ ਸ਼ਾਸਕ ਸੀ? ਜਿਹੜਾ ਕਦਮੂਦੀਨ ਸੀ, ਕੱਕਾ ਕਦਮੂਦੀਨ ਤੇ ਕੱਕਾ ਕਪੂਰੀ, ਕਪੂਰੀ ਦਾ ਸ਼ਾਸਕ ਸੀ ਕਦਮੂਦੀਨ। ਚੱਪੜ ਚਿੜੀ ਦੀ ਲੜਾਈ ਕਦੋਂ ਹੋਈ ਹੈ ਜੀ? ਚੱਪੜ ਚਿੜੀ ਦੀ ਜਾਂ ਸਰਹੰਦ ਦੀ ਲੜਾਈ, ਜਿਹੜੀ ਲੜਾਈ ਦੇ ਵਿੱਚ ਵਜ਼ੀਰ ਖਾਂ ਮਾਰਿਆ ਗਿਆ, ਤਾਂ ਉਹ ਲੜਾਈ ਹੋਈ ਸੀ ਸਤਾਰਾਂ ਸੌ ਦਸ, ਬਾਈ ਮਈ ਸਤਾਰਾਂ ਸੌ ਦਸ ਨੂੰ ਸਰਹੰਦ ਦੇ ਨੇੜੇ ਚੱਪੜ ਚਿੜੀ ਦੇ ਸਥਾਨ ਤੇ ਲੜਾਈ ਹੋਈ, ਵਜ਼ੀਰ ਖਾਂ ਮਾਰਿਆ ਗਿਆ ਤੇ ਫਿਰ ਇੱਥੇ ਸਰਹੰਦ ਜਿਹੜਾ ਸਿੱਖਾਂ ਦੇ ਕੋਲੇ ਆ ਗਿਆ ਸੀ ਤੇ ਬੰਦਾ ਸਿੰਘ ਬਹਾਦਰ ਨੇ ਸਰਹੰਦ ਦਾ ਫੌਜਦਾਰ ਬਾਜ ਸਿੰਘ ਨੂੰ ਨਿਯੁਕਤ ਕੀਤਾ ਸੀਗਾ। ਕੁਐਸਚਨ ਆ ਗਿਆ ਜੀ, ਜਲਾਲੂਦੀਨ ਕੌਣ ਸੀ? ਗੁਰੂ ਤੇਗ ਬਹਾਦਰ ਜੀ ਦਾ ਹਤਿਆਰਾ ਸੀ, ਉਹਦਾ ਖਾਤਮਾ ਕਿਹੜੀ ਲੜਾਈ ਦੇ ਵਿੱਚ ਹੋਇਆ ਸੀ? ਤਾਂ ਆਪਾਂ ਪੜ੍ਹਿਆ ਸੀ ਬੰਦਾ ਸਿੰਘ ਬਹਾਦਰ ਦੀ ਸਭ ਤੋਂ ਪਹਿਲੀ ਜਿਹੜੀ ਮੇਨ ਲੜਾਈ ਆ ਤੇ ਉਹ ਹੈਗੀ ਆ ਜੀ ਸਮਾਣੇ ਦੀ, ਸਮਾਣੇ ਦੀ ਲੜਾਈ ਆ। ਕਿਉਂ ਲੜਾਈ ਆ? ਕਿਉਂਕਿ ਉਹਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਹਤਿਆਰਾ ਤੇ ਸ਼ਾਸਲ ਬੇਗ ਤੇ ਬਾਸਲ ਬੇਗ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਹਤਿਆਰੇ ਸੀ ਉਹ ਰਹਿੰਦੇ ਸੀਗੇ, ਤਾਂ ਇਹ ਉੱਤਰ ਆਊਗਾ ਜੀ ਸਮਾਣੇ ਦੀ ਲੜਾਈ।
ਗੁਰਦਾਸ ਨੰਗਲ ਦੀ ਲੜਾਈ ਦੇ ਵਿੱਚ ਮੁਗਲ ਫੌਜ ਦੀ ਅਗਵਾਈ ਕੌਣ ਕਰ ਰਿਹਾ ਸੀਗਾ? ਤਾਂ ਇੱਥੇ ਅਬਦੁਸ ਸਮਦ ਖਾਂ ਕਰ ਰਿਹਾ ਸੀਗਾ ਜੀ। ਇੱਥੇ ਗੁਰਦਾਸ ਨੰਗਲ ਦੀ ਲੜਾਈ ਦੇ ਵਿੱਚ, ਕਿਉਂਕਿ ਫਰੁਖਸ਼ੀਅਰ ਉਸ ਵਕਤ ਦਾ ਰਾਜਾ ਹੈਗਾ। ਕਈ ਵਾਰੀ ਇਹੀ ਪੁੱਛ ਲੈਂਦੇ ਆ ਵੀ ਜਦੋਂ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੁੰਦੀ ਆ ਤਾਂ ਉਸ ਵਕਤ ਜਿਹੜਾ ਆਪਣਾ ਰਾਜਾ ਕੌਣ ਆ, ਮੁਗਲ ਬਾਦਸ਼ਾਹ ਕੌਣ ਸੀ? ਉਹ ਫਰੁਖਸ਼ੀਅਰ ਹੀ ਸੀਗਾ। ਤੇ ਹੁਣ ਗੁਰਦਾਸ ਨੰਗਲ ਦੀ ਲੜਾਈ ਆਪਾਂ ਦੇਖਿਆ ਵੀ ਸਤਾਰਾਂ ਸੌ ਪੰਦਰਾਂ ਦੇ ਵਿੱਚ ਹੁੰਦੀ ਆ ਤੇ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੁੰਦੀ ਆ, ਤੇ ਉਦੋਂ ਫਰੁਖਸ਼ੀਅਰ ਰਾਜਾ ਸੀਗਾ, ਪੂਰੇ ਆਪਣਾ ਮੁਗਲ ਰਾਜਾ ਸੀਗਾ। ਤੇ ਲਾਹੌਰ ਦਾ ਸੂਬੇਦਾਰ ਕੌਣ ਸੀ ਪੰਜਾਬ ਦਾ? ਉਹ ਅਬਦੁਸ ਸਮਦ ਖਾਂ ਸੀਗਾ। ਤੇ ਮੁਗਲ ਸੈਨਾ ਦੀ ਅਗਵਾਈ ਕੌਣ ਕਰ ਰਿਹਾ ਸੀ? ਇੱਥੇ ਅਬਦੁਸ ਸਮਦ ਖਾਂ ਕਰ ਰਿਹਾ ਸੀ। ਅਠਾਰਵਾਂ ਕੁਐਸਚਨ ਆ ਜੀ, ਦੁਨੀ ਚੰਦ ਦੀ ਹਵੇਲੀ ਦੇ ਵਿੱਚ ਕਿਹੜੇ ਸਿੱਖ ਨਾਲ ਬੰਦਾ ਸਿੰਘ ਬਹਾਦਰ ਦੇ ਹਵੇਲੀ ਛੱਡਣ ਨੂੰ ਲੈ ਕੇ ਮਤਭੇਦ ਹੋ ਗਏ ਸੀ? ਤਾਂ ਉਹ ਬਾਬਾ ਵਿਨੋਦ ਸਿੰਘ ਸੀਗਾ। ਬਾਬਾ ਵਿਨੋਦ ਸਿੰਘ ਫਿਰ ਮਤਭੇਦ ਹੋ ਗਏ ਤਾਂ ਉਹ ਆਪਣੇ ਸਾਥੀਆਂ ਦੇ ਸਮੇਤ ਫਿਰ ਹਵੇਲੀ ਛੱਡ ਕੇ ਚੱਲ ਵੀ ਗਏ ਸੀਗੇ। ਉੱਨੀਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਦੀ ਅੰਤਮ ਲੜਾਈ ਕਿਹੜੀ ਸੀ? ਬੰਦਾ ਸਿੰਘ ਬਹਾਦਰ ਦੀ ਅੰਤਮ ਲੜਾਈ ਆਪਣਾ ਪਤਾ ਹੀ ਹੈ ਜੀ, ਗੁਰਦਾਸ ਨੰਗਲ ਦੀ ਲੜਾਈ ਆ। ਸਤਾਰਾਂ ਸੌ ਪੰਦਰਾਂ ਚ ਉਹਨਾਂ ਨੇ ਲੜਾਈ ਸ਼ੁਰੂ ਕੀਤੀ ਅਤੇ ਦਸੰਬਰ ਦੇ ਵਿੱਚ ਉਹਨਾਂ ਨੇ ਗ੍ਰਿਫਤਾਰੀ ਦੇ ਦਿੱਤੀ ਸੀ। ਵੀਹਵਾਂ ਕੁਐਸਚਨ ਆ, ਬੰਦਾ ਸਿੰਘ ਬਹਾਦਰ ਨੇ ਕਿਸ ਦੇ ਨਾਂ ਹੇਠ ਸਿੱਕੇ ਜਾਰੀ ਕੀਤੇ ਸੀ? ਤਾਂ ਨਾਨਕ ਸ਼ਾਹੀ ਤੇ ਗੋਬਿੰਦ ਸ਼ਾਹੀ ਨਾਂ ਦੇ ਜਿਹੜੇ ਉਹਨਾਂ ਨੇ ਸਿੱਕੇ ਜਾਰੀ ਕੀਤੇ ਸੀ। ਇੱਕੀਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਨਾਮ ਕੀ ਸੀ? ਪੁੱਤਰ ਦਾ ਨਾਮ ਸੀਗਾ ਜੀ ਅਜੇ ਸਿੰਘ। ਚਾਰ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਵੀ ਅਜੇ ਸਿੰਘ ਨੂੰ ਵੀ ਸ਼ਹੀਦ ਕੀਤਾ ਗਿਆ ਸੀਗਾ। ਉਦੋਂ ਬਾਅਦ ਆ ਗਿਆ ਜੀ ਬਾਈਵਾਂ ਕੁਐਸਚਨ, ਸਰਹੰਦ ਦੇ ਫੌਜਦਾਰ ਦਾ ਨਾਮ ਕੀ ਸੀ? ਸਰਹੰਦ ਦੇ ਫੌਜਦਾਰ ਦਾ ਨਾਮ ਵਜ਼ੀਰ ਖਾਂ ਸੀ, ਆਪਾਂ ਨੂੰ ਪਤਾ ਹੀ ਆ ਵਜ਼ੀਰ ਖਾਂ ਉੱਥੋਂ ਦਾ ਫੌਜਦਾਰ ਰਿਹਾ ਗਾ। ਤੇਈਵਾਂ ਕੁਐਸਚਨ ਆ ਗਿਆ ਜੀ, ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਕਿਸ ਮੁਗਲ ਬਾਦਸ਼ਾਹ ਦੇ ਆਦੇਸ਼ ਤੇ ਹੋਈ ਆ? ਤਾਂ ਇਹ ਆਪਾਂ ਮੈਂ ਤੁਹਾਨੂੰ ਪਿੱਛੇ ਦੱਸਤਾ, ਉਸ ਵਕਤ ਮੁਗਲ ਬਾਦਸ਼ਾਹ ਫਰੁਖਸ਼ੀਅਰ ਸੀਗਾ। ਫਰੁਖਸ਼ੀਅਰ ਦੇ ਸਮੇਂ ਸਤਾਰਾਂ ਸੌ ਸੋਲਾਂ ਦੇ ਵਿੱਚ ਸ਼ਹੀਦੀ ਹੋਈ ਆ, ਜੂਨ ਮਹੀਨਾ ਸੀ ਸਤਾਰਾਂ ਸੌ ਸੋਲਾਂ ਦੇ ਵਿੱਚ। ਚੌਵੀਵਾਂ ਕੁਐਸਚਨ ਆ ਗਿਆ ਜੀ, ਬੰਦਾ ਸਿੰਘ ਬਹਾਦਰ ਸਰਹੰਦ ਸ਼ਹਿਰ ਦੇ ਵਿੱਚ ਕਦੋਂ ਦਾਖਲ ਹੋਇਆ ਸੀ? ਤਾਂ ਸਰਹੰਦ ਦੇ ਵਿੱਚ ਉਹ ਸਤਾਰਾਂ ਸੌ ਦਸ 'ਚ ਦਾਖਲ ਹੋਇਆ ਸੀ ਤੇ ਬਾਈ ਮਈ ਸਤਾਰਾਂ ਸੌ ਦਸ ਨੂੰ ਫਿਰ ਉਹਨੇ ਬੰਦਾ ਸਿੰਘ ਬਹਾਦਰ ਜੀ ਨੇ ਚੱਪੜ ਚਿੜੀ ਦੇ ਸਥਾਨ ਤੇ ਵਜ਼ੀਰ ਖਾਨ ਨੂੰ ਮਾਰਤਾ ਸੀ, ਸਤਾਰਾਂ ਸੌ ਦਸ ਆ ਜੂ। ਪੱਚੀਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਜੀ ਦਾ ਸਿਰ ਕੱਢਵਾਂ ਸਾਥੀ ਕੌਣ ਸੀ? ਬਾਬਾ ਵਿਨੋਦ ਸਿੰਘ ਸੀ, ਭਾਈ ਵਿਨੋਦ ਸਿੰਘ ਸੀ, ਪਰ ਬਾਅਦ ਚ ਛੱਡ ਗਏ ਸੀਗੇ। ਛੱਬੀਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਨੂੰ ਕਿੱਥੇ ਸ਼ਹੀਦ ਕੀਤਾ ਗਿਆ? ਤਾਂ ਇਹ ਵੀ ਬੜਾ ਮੇਨ ਕੁਐਸਚਨ ਬਣ ਜਾਂਦਾ ਵੀ ਕਿੱਥੇ ਸ਼ਹੀਦ ਕੀਤਾ ਗਿਆ। ਉਹ ਦਿੱਲੀ 'ਚ ਸ਼ਹੀਦ ਕੀਤਾ ਗਿਆ, ਦਿੱਲੀ ਦੇ ਵਿੱਚ ਸ਼ਹੀਦ ਕੀਤਾ ਗਿਆ। ਸਤਾਈਵਾਂ, ਬੰਦਾ ਸਿੰਘ ਬਹਾਦਰ ਨੂੰ ਸ਼ਹੀਦੀ ਕਦੋਂ ਪ੍ਰਾਪਤ ਹੋਈ? ਜੂਨ ਸਤਾਰਾਂ ਸੌ ਸੋਲਾਂ 'ਚ, ਕਿਉਂਕਿ ਦਸੰਬਰ ਦੇ ਵਿੱਚ ਉਹਨਾਂ ਨੇ ਹਥਿਆਰ ਸੁੱਟਤੇ ਸੀਗੇ ਤੇ ਸਾਥੀਆਂ ਦੇ ਸਮੇਤ ਗ੍ਰਿਫਤਾਰ ਕਰ ਲਿਆ ਸੀਗਾ, ਪਰ ਜਾ ਕੇ ਅਗਲੇ ਸਾਲ ਜੂਨ ਸਤਾਰਾਂ ਸੌ ਸੋਲਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸ਼ਾਸਲ ਬੇਗ ਤੇ ਬਾਸ਼ਲ ਬੇਗ ਕੌਣ ਸੀਗੇ? ਇਹ ਛੋਟੇ ਸਾਹਿਬਜ਼ਾਦਿਆਂ ਦੇ ਹਥਿਆਰੇ ਸੀਗੇ। ਅੱਗੇ ਆ ਗਿਆ ਜੀ ਉਨੱਤੀਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਤੀਰ ਦੇ ਕੇ ਪੰਜਾਬ ਵੱਲ ਤੋਰਿਆ ਸੀ? ਪੰਜ ਤੀਰ ਦਿੱਤੇ ਸੀਗੇ, ਇੱਕ ਨਗਾਰਾ ਦਿੱਤਾ ਸੀਗਾ। ਤੀਹਵਾਂ ਕੁਐਸਚਨ, ਬੰਦਾ ਸਿੰਘ ਬਹਾਦਰ ਨੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਘਰ ਛੱਡਿਆ ਸੀ? ਪੰਦਰਾਂ ਸਾਲ ਦੀ ਉਮਰ 'ਚ, ਕਿਉਂਕਿ ਹਿਰਨੀ ਦਾ ਸ਼ਿਕਾਰ ਹੋ ਗਿਆ ਹੱਥੋਂ ਤੇ ਮਨ ਤੇ ਬੜਾ ਡੂੰਘਾ ਪ੍ਰਭਾਵ ਪਿਆ ਵੀ ਬਹੁਤ ਵੱਡਾ ਪਾਪ ਹੋਇਆ, ਇਸੇ ਕਰਕੇ ਉਹਨਾਂ ਨੇ ਪੰਦਰਾਂ ਸਾਲ ਦੀ ਉਮਰ 'ਚ ਉਹ ਬੈਰਾਗੀ ਬਣ ਗਏ ਸੀ, ਘਰ-ਬਾਰ ਛੱਡਤਾ ਸੀ। ਬੰਦਾ ਸਿੰਘ ਬਹਾਦਰ ਨੂੰ ਕਿੱਥੋਂ ਬੰਦੀ ਬਣਾਇਆ ਸੀ? ਤਾਂ ਇਕੱਤੀਵੇਂ ਦਾ ਉੱਤਰ ਕੀ ਆਊ ਜੀ? ਗੁਰਦਾਸ ਨੰਗਲ ਦੇ ਵਿੱਚ, ਦੁਨੀ ਚੰਦ ਦੀ ਹਵੇਲੀ ਤੋਂ ਉੱਥੋਂ ਇਹਨਾਂ ਨੂੰ ਬੰਦੀ ਬਣਾਇਆ ਗਿਆ ਸੀਗਾ, ਗ੍ਰਿਫਤਾਰ ਕੀਤਾ ਗਿਆ ਸੀ ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ, ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ। ਫਰੁਖਸ਼ੀਅਰ ਮੁਗਲਾਂ ਦਾ ਬਾਦਸ਼ਾਹ ਕਦੋਂ ਬਣਿਆ ਸੀ? ਫਰੁਖਸ਼ੀਅਰ ਇਹ ਬਣਿਆ ਸੀ ਸਤਾਰਾਂ ਸੌ ਤੇਰਾਂ ਦੇ ਵਿੱਚ, ਸਤਾਰਾਂ ਸੌ ਤੇਰਾਂ ਤੋਂ ਲੈ ਕੇ ਨਾ ਸਤਾਰਾਂ ਸੌ ਉੱਨੀ ਤੱਕ ਇਹ ਆਪਣਾ ਮੁਗਲ ਬਾਦਸ਼ਾਹ ਰਹਿੰਦਾ ਹੈਗਾ ਫਰੁਖਸ਼ੀਅਰ।
ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨਾਲ ਕਿੰਨੇ ਸਿੱਖਾਂ ਨੂੰ ਪੰਜਾਬ ਭੇਜਿਆ ਸੀ? ਤਾਂ ਪੱਚੀ ਸਿੱਖਾਂ ਦਾ ਜੱਥਾ ਉੱਥੋਂ ਨਾਲ ਚੱਲਿਆ ਸੀ। ਚੌਂਤੀਵਾਂ ਬੰਦਾ ਸਿੰਘ ਬਹਾਦਰ ਨੇ ਪੰਜਾਬ ਵੱਲ ਕਦੋਂ ਕੂਚ ਕੀਤਾ? ਤਾਂ ਸਤਾਰਾਂ ਸੌ ਅੱਠ ਦੇ ਵਿੱਚ ਹੀ ਕੂਚ ਕੀਤਾ ਸੀਗਾ ਜੀ। ਬੰਦਾ ਸਿੰਘ ਬਹਾਦਰ ਨੇ ਦੁਨੀ ਚੰਦ ਦੀ ਹਵੇਲੀ ਤੋਂ ਕਿੰਨਾ ਸਮਾਂ ਮੁਗਲਾਂ ਦੇ ਨਾਲ ਯੁੱਧ ਕੀਤਾ? ਤਾਂ ਅੱਠ ਮਹੀਨੇ ਯੁੱਧ ਕੀਤਾ। ਉਮੀਦ ਆ ਵੀ ਤੁਹਾਨੂੰ ਇਹ ਟੌਪਿਕ ਤੇ ਐਮ ਸੀ ਕਿਊ ਵਧੀਆ ਸਮਝ ਆਏ ਹੋਣਗੇ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰੋ ਤੇ ਨਾਲ ਵੀਡੀਓ ਨੂੰ ਸ਼ੇਅਰ ਵੀ ਕਰੋ। ਬਹੁਤ ਬਹੁਤ ਧੰਨਵਾਦ।